ਜਦੋਂ ਵੀ ਆਪਾਂ ਪਿੰਡਾਂ ਵਾਲੇ ਵੱਡੇ ਵੱਡੇ ਟਾਵਰਾਂ ਦੇ ਕੋਲ ਦੀ ਲੰਘਦੇ ਆ ਨਾ, ਤਾਂ ਇੱਕ ਸਵਾਲ ਦਿਮਾਗ ਦੇ ਵਿੱਚ ਜ਼ਰੂਰ ਆਉਂਦਾ ਹੋਊਗਾ ਕਿ ਜਦੋਂ ਟਾਵਰ ਅਖੀਰ ਨੂੰ ਮਨਿਆਦ ਖਤਮ ਹੋ ਜੂਗੀ ਤਾਂ ਇਹ ਪ੍ਰਾਪਰਟੀ ਕਿਸ ਦੀ ਬਚੂਗੀ? ਅੱਜ ਇਸ ਸਵਾਲ ਦਾ ਜਵਾਬ ਵੀ ਦੇਵਾਂਗੇ। ਅੱਜ ਆਪਾਂ ਚੰਡੀਗੜ੍ਹ ਦੇ ਵਿੱਚ ਸੱਜਣੋ, ਮੋਹਾਲੀ ਦੇ ਵਿੱਚ ਆਪਾਂ ਇੱਕ ਟਾਵਰ ਦੀ ਐਡਵਰਟਾਈਜ਼ਮੈਂਟ ਕਰਨ ਆਏ ਹਾਂ, ਇੱਕ company the, A and A masters ਵਾਲਿਆਂ ਦੀ। ਆਪਾਂ ਦਿਖਾਵਾਂਗੇ ਅੰਦਰੋਂ ਫਲੈਟ ਬਣਿਆ ਕਿਹੋ ਜਿਹਾ, ਕਿਸ ਭਾਅ ਮਿਲਦੇ ਆ, ਕੋਠੀਆਂ ਵੀ ਆ ਸੱਜਣੋ, ਕਿਸ ਕਿਸ ਭਾਅ ਮਿਲ ਜਾਂਦੀਆਂ। ਸੁਣਨ ਚ ਆਇਆ ਕਹਿੰਦੇ ਨੱਬੇ ਪਰਸੈਂਟ ਲੋਨ ਵੀ ਕਰਵਾ ਦਿੰਦੀ ਹੈ ਕੰਪਨੀ। ਕੀ ਕੀ ਗਾਰੰਟੀ ਵਾਰੰਟੀ ਦੇ ਨਾਲ ਕਿਵੇਂ ਦਿੰਦੇ ਆ, ਆਜੋ ਕਰਦੇ ਆ ਗੱਲ। ਲੈ ਵੀ ਸੱਜਣੋ, ਆਪਾਂ ਨਾ ਫਲੈਟ ਦੇ ਅੰਦਰ ਚੱਲਦੇ ਆ, ਆਪਾਂ ਤੁਹਾਨੂੰ ਦਿਖਾਉਂਦੇ ਆ ਕਿ ਅਸਲ ਦੇ ਵਿੱਚ ਜੋ ਫਲੈਟ ਤੁਹਾਨੂੰ ਕੰਪਨੀ ਦੇ ਰਹੀ ਹੈ ਉਹਦੇ ਵਿੱਚ ਕੀ ਕੀ ਸਹੂਲਤਾਂ ਜਾਂ ਕਿਸ ਤਰ੍ਹਾਂ ਦਾ ਬਣਿਆ ਹੋਇਆ। ਆਪਾਂ ਸਾਰੀ ਗੱਲਬਾਤ ਬਾਈ ਫਿਰੋਜ਼ ਨਾਲ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਖੋਲ। ਅਸਲ ਦੇ ਵਿੱਚ ਬਈ ਮੈਂ ਫਲੈਟ 'ਚ ਹੀ ਪਹਿਲੀ ਵਾਰ ਵੜ ਰਿਹਾ, ਮੈਨੂੰ ਵੇਖਣ ਨੂੰ ਸਾਰਾ ਕੁਝ ਮੈਨੂੰ ਘੈਂਟ ਲੱਗ ਰਿਹਾ ਵੀ ਯਾਰ ਅੱਛਾ, ਮੈਂ ਤਾਂ ਕਿਹਾ ਯਾਰ ਛੋਟੇ ਛੋਟੇ ਜਿਹੇ ਹੁੰਦੇ ਆ ਪ੍ਰੀਤ ਹਨਾ, ਇਹ ਤਾਂ ਵੱਡਾ ਕੰਮ ਹਨਾ, ਬਹੁਤ ਸੋਹਣਾ, ਮਤਲਬ ਕਿਸੇ ਫਾਈਵ ਸਟਾਰ ਦੀ ਫੀਲ ਆ ਰਹੀ ਹੈ।
ਪੂਰੀ ਫੀਲ ਆ ਰਹੀ ਹੈ ਫਾਈਵ ਸਟਾਰ ਦੀ।
ਮੈਂ ਮੈਨੂੰ ਐਂ ਦੱਸ ਬਾਈ ਫਿਰੋਜ਼ ਵੀ ਜਿਹੜਾ ਕੋਈ ਬੰਦਾ ਫਲੈਟ ਖਰੀਦਦਾ ਉਹਦੀ, ਕਿਉਂਕਿ ਫਲੈਟ ਤਾਂ ਹਜੇ ਅੰਡਰ ਕੰਸਟਰਕਸ਼ਨ ਹੀ ਆ ਨਾ?
ਬਿਲਕੁਲ ਬਿਲਕੁਲ।
ਤੇ
ਇਹ ਅਸੀਂ ਜਦੋਂ ਕੋਈ ਵੀ ਬੰਦਾ ਫਲੈਟ ਪ੍ਰਾਪਰਟੀ ਪਰਚੇਜ਼ ਕਰਦਾ ਤਾਂ ਅਸੀਂ ਥੋੜ੍ਹਾ ਜਿਹਾ ਟਾਈਮ ਪੀਰੀਅਡ ਉਹਦੇ ਤੋਂ ਲੈਂਦੇ ਹਾਂ ਵੀ ਦੋ ਜਾਂ ਤਿੰਨ ਮਹੀਨੇ ਦਾ, ਤਾਂ ਕਿ ਉਹਨੂੰ ਪੇਮੈਂਟ ਦਾ ਵੀ ਕੋਈ ਇਸ਼ੂ ਨਾ ਆਵੇ।
ਜੀ
ਤਾਂ ਉਸ ਦੌਰਾਨ ਅਸੀਂ ਸਾਡੀ ਜਿਹੜੀ ਹੈਗੀ ਬਿਲਡਿੰਗ ਤੁਸੀਂ ਦੇਖੀ ਹੈ ਸਾਹਮਣੇ ਤਿਆਰ ਹੋ ਰਹੀ ਹੈ, ਅਤੇ ਉਹ ਫਿਰ ਅਸੀਂ ਜਿਵੇਂ ਵੀ ਅਗਲੇ ਦੀ ਰਿਕੁਆਇਰਮੈਂਟ ਆ, ਅਸੀਂ ਦੋ ਜਾਂ ਤਿੰਨ ਮਹੀਨੇ ਦੇ ਵਿੱਚ ਅਸੀਂ ਕੰਪਲੀਟ ਕਰਕੇ ਫਲੈਟ ਆਪਾਂ ਦੇ ਦਿੰਦੇ ਹਾਂ ਪਾਰਟੀ ਨੂੰ।
ਹੂੰ ਜੀ, ਆਪਾਂ ਜਿਹੜਾ ਉਹਨੂੰ ਬਣਾ ਕੇ ਦੇਣਾ ਹੁੰਦਾ ਆ ਸੇਮ ਆਹ ਹੀ ਡਿਜ਼ਾਈਨ ਬਣਾ ਕੇ ਦੇਣਾ ਹੁੰਦਾ ਜਾਂ ਉਹ ਥੋੜੀ ਬਹੁਤੀ ਮੋਡੀਫਿਕੇਸ਼ਨ ਆਪਣੇ ਮੁਤਾਬਕ ਰੰਗ ਦੇ ਵਿੱਚ, ਫਰਨੀਚਰ ਦੇ ਵਿੱਚ ਜਾਂ ਆਹ ਚੀਜ਼ਾਂ ਦੇ ਵਿੱਚ ਕਰ ਸਕਦਾ ਹੁੰਦਾ?
ਉਹ ਕਸਟਮਰ ਦੀ ਚੁਆਇਸ ਹੁੰਦੀ ਹੈ।
ਜੀ।
ਜੋ ਦੇਖੋ ਬਿਲਡਰ ਲਾਈਨ ਦੇ ਵਿੱਚ ਜਿਹੜਾ ਸਭ ਤੋਂ ਬੜਾ ਉੱਲ ਹੈ ਨਾ, ਉਹ ਇੱਟ ਤੋਂ ਹੀ ਸਟਾਰਟ ਹੋ ਜਾਂਦਾ ਹੈ।
ਹੂੰ
ਇਹ ਤੁਸੀਂ ਇੱਟ ਦੀ ਕੁਆਲਿਟੀ ਤੋਂ ਹੀ ਸਟਾਰਟ। ਤੁਸੀਂ ਸਾਡੀ ਮਤਲਬ ਆਪ ਤੁਸੀਂ ਇਸ ਚੀਜ਼ ਨੂੰ ਫੀਲ ਕੀਤਾ, ਤੁਸੀਂ ਅੰਦਰ ਆ ਕੇ ਚੈੱਕ ਕੀਤਾ ਫਿਜ਼ੀਕਲੀ, ਤੁਸੀਂ ਕੁਆਲਿਟੀ ਦੇਖ ਸਕਦੇ ਹੋ ਵੀ ਸਾਡੀ ਕੁਆਲਿਟੀ ਬਿਲਕੁਲ ਇੱਕ ਨੰਬਰ ਹੈ।
ਹੂੰ ਹੂੰ ਹੂੰ
ਸਾਡਾ ਪ੍ਰੋਡਕਟ ਅੱਜ ਤੋਂ ਇਹ ਨਹੀਂ ਹੈਗਾ ਵੀ ਬੰਦੇ ਨੇ ਅੱਜ ਪਰਚੇਜ਼ ਕਰ ਲਿਆ ਜਾਂ ਬਾਅਦ ਦੇ ਵਿੱਚ ਸਾਲ ਇੱਕ ਡੇਢ ਸਾਲ ਦੇ ਬਾਅਦ ਵੀ ਅਗਲਾ ਕਹਿੰਦਾ ਵੀ ਮੇਰੀ ਇਹ ਪ੍ਰੋਬਲਮ ਆ ਗਈ ਹੈ ਕੋਈ ਵੀ ਐਸ, ਉਹ ਵੀ ਅਸੀਂ ਇੱਕ ਵਾਰੰਟੀ ਦਿੰਦੇ ਹਾਂ ਪ੍ਰੋਡਕਟ ਦੀ।
ਹੂੰ ਹੂੰ
ਮਤਲਬ ਸਾਡੇ ਪ੍ਰੋਡਕਟ ਦੇ ਵਿੱਚ ਸਾਨੂੰ ਪਤਾ ਵੀ ਅਸੀਂ ਕਿਵੇਂ ਕਿਵੇਂ ਪ੍ਰਾਪਰਟੀ ਨੂੰ ਲਾਂਚ ਕਰ ਰਹੇ ਹਾਂ।
ਫਿਰੋਜ਼, ਆ ਤੁਸੀਂ ਵਾਰੰਟੀ ਦੀ ਗੱਲ ਕੀਤੀ ਆ, ਮੈਂ ਮੈਂ ਤੁਹਾਡੇ ਤੋਂ ਫਲੈਟ ਖਰੀਦ ਲਿਆ, ਮੈਂ ਆ ਸਾਰਾ ਸਾਰਾ ਚੀਜ਼ਾਂ ਸਾਰਾ ਕੁਝ ਵਿੱਚੇ ਹੀ ਖਰੀਦ ਲਿਆ।
ਬਿਲਕੁਲ, ਹਾਂਜੀ
ਹੁਣ ਇਹਦੇ 'ਚ ਤੁਸੀਂ ਮੰਨ ਲਓ ਵੀ ਇਹ ਖਰਾਬ ਹੋ ਗਿਆ, ਇਹਦਾ ਕੋਈ ਟੂਟੀ ਖਰਾਬ ਹੋ ਗਈ ਮੰਨ ਲਓ, ਤੁਸੀਂ ਖੜਦੇ ਹੋ ਉਸ ਮਸਲੇ ਤੇ?
ਹਾਂਜੀ, ਬਿਲਕੁਲ ਜੀ ਬਿਲਕੁਲ।
ਕੋਈ ਹੁੰਦੀ ਲਿਖਤ
ਇੱਕ ਡੇਢ ਦੋ ਸਾਲ ਤੱਕ ਜੇ ਐਵੇਂ ਦਾ ਕੋਈ ਇਸ ਤਰ੍ਹਾਂ ਦਾ ਕੋਈ ਵੀ ਮੈਟਰ ਕ੍ਰੀਏਟ ਹੁੰਦਾ ਤਾਂ ਉਸ ਚੀਜ਼ ਦੀ ਸਾਰੀ ਰਿਸਪੌਂਸਿਬਿਲਟੀ ਸਾਡੀ ਹੈ, ਕਿਉਂਕਿ ਅਸੀਂ ਜਿਹੜਾ ਸਾਡਾ ਅਸੀਂ ਇਸ ਫਲੈਟ ਦੇ ਵਿੱਚ ਕੰਮ ਕੀਤਾ ਸਾਰਾ ਹਰ ਇੱਕ ਚੀਜ਼ ਬ੍ਰਾਂਡਡ ਯੂਜ਼ ਹੋਈ ਹੈ।
ਜੀ? ਤੇ ਮਤਲਬ ਹੂੰ
ਮਤਲਬ ਤੁਸੀਂ ਆਪ ਫੀਲ ਕਰ ਰਹੇ ਹੋ, ਇੱਥੇ ਤੁਸੀਂ ਖੜੇ ਹੋ, ਤੁਹਾਨੂੰ ਮਤਲਬ ਮਹਿਸੂਸ ਹੋ ਰਿਹਾ ਹੋਊਗਾ ਵੀ ਤੁਸੀਂ ਕਿਸ ਏਰੀਆ ਦੇ ਵਿੱਚ ਕਿਵੇਂ, ਮਤਲਬ ਤੁਸੀਂ ਆਪਣੀ ਫੀਲਿੰਗ ਨੂੰ ਜ਼ਾਹਿਰ ਕਰ ਸਕਦੇ ਹੋ ਇੱਥੇ ਆ ਕੇ।
ਹੂੰ ਹਾਂ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਕਿ ਮੈਨੂੰ ਬਹੁਤ ਮਤਲਬ ਕਮਾਲ ਫੀਲ ਹੋ ਰਿਹਾ ਵੀ ਜਿਹੜਾ ਕੁਝ ਇਹਦੇ ਵਿੱਚ ਕਿੰਨਾ ਕਿੰਨਾ ਏਰੀਆ ਹੁੰਦਾ ਇਹ ਫਲੈਟ ਦੇ ਵਿੱਚ।
ਇਹ ਜਿਹੜਾ ਫਲੈਟ ਦਾ ਏਰੀਆ ਹੈਗਾ, ਅਠਾਰਾਂ ਸੌ ਸਕੁਅਰ ਫੁੱਟ ਏਰੀਆ ਹੈਗਾ।
ਜੀ।
ਇਹਦੇ ਵਿੱਚ ਤਿੰਨ ਬੈੱਡਰੂਮ ਨੇ, ਤਿੰਨ ਵਾਸ਼ਰੂਮ ਨੇ ਤੇ ਇੱਕ ਕਿਚਨ ਹੈ। ਤੇ ਬਾਕੀ ਬਾਅਦ ਦੇ ਵਿੱਚ ਆਪਾਂ ਬਾਲਕੋਨੀ ਦੀ ਗੱਲ ਵੀ ਕਰਾਂਗੇ, ਜਿਹੜੀ ਹਰ ਤੁਸੀਂ ਪ੍ਰੋਜੈਕਟ ਬਹੁਤ ਦੇਖੇ ਹੋਣਗੇ, ਮਤਲਬ ਬਹੁਤ ਪ੍ਰੋਜੈਕਟਾਂ ਦੇ ਵਿੱਚ ਗਏ ਹੋਵੋਗੇ।
ਹੂੰ
ਇਹ ਮੋਹਾਲੀ ਦਾ ਇੱਕ ਅਲੱਗ ਤਰੀਕੇ ਦਾ ਪ੍ਰੋਜੈਕਟ ਅਸੀਂ ਕ੍ਰੀਏਟ ਕੀਤਾ ਜਿਹੜਾ ਕਿ ਜਿਹਦੇ ਵਿੱਚ ਛੇ ਫੁੱਟ ਚੌੜੀ ਰਨਿੰਗ ਬਾਲਕਨੀ ਹੈ।
ਜੀ ਜੀ।
ਇਹ ਕਿਤੇ ਕਿਸੇ ਵੀ ਪ੍ਰੋਜੈਕਟ ਦੇ ਵਿੱਚ ਇਹ ਤੁਹਾਨੂੰ ਚੀਜ਼ ਨਹੀਂ ਮਿਲੂਗੀ।
ਆ ਆ ਆ ਇੱਧਰ ਆ ਗਈ ਬਾਲਕੋਨੀ, ਖੋਲ ਗਏ?
ਹਾਂਜੀ ਹਾਂ, ਬਿਲਕੁਲ ਖੋਲੋ ਜੀ ਬਾਲਕੋਨੀ।
ਕਿੱਧਰ ਖੁੱਲੂਗੀ ਇਹ? ਹਾਂ, ਸੇ ਐ ਨੂੰ ਖੁੱਲੂਗਾ ਇਹ। ਅੱਛਾ, ਆ ਆ ਬਾਲਕੋਨੀ ਆ, ਇਹ ਵਿੱਚ ਮਿਲੂਗੀ।
ਬਿਲਕੁਲ ਜੀ ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਇਹ ਸਾਰੀ ਬਾਲਕਨੀ ਇੱਥੋਂ ਆ ਜਾਓ,
ਜੀ ਜੀ
ਇਹ ਬਾਲਕਨੀ ਇੱਥੋਂ ਤੁਸੀਂ ਚੱਲੋਗੇ ਤੇ ਅੱਗੇ ਆਪਾਂ ਚੱਲਦੇ ਜਾਵਾਂਗੇ, ਮੈਂ ਤੁਹਾਨੂੰ ਦਿਖਾਉਂਦਾ ਜਾਊਂਗਾ।
ਜੀ ਜੀ
ਚਲੋ,
ਜੀ। ਇਹ ਜਿਵੇਂ ਸ਼ਾਮ ਨੂੰ ਬੰਦੇ ਨੇ ਬਾਹਰ ਬੈਠਣਾ ਨਿਕਲ ਕੇ ਹਨਾ, ਇੱਕ ਮਤਲਬ ਵਿਹੜੇ ਵਾਲੀ।
ਇਹਦੇ ਵਿੱਚ ਬੱਚਿਆਂ ਲਈ ਵੀ ਸਪੇਸ ਹੈਗੀ ਆ, ਬੱਚੇ ਆਪਣਾ ਬੱਚਿਆਂ ਲਈ ਖੇਡਣ ਲਈ ਕੁਝ ਆਪਾਂ ਕਰ ਸਕਦੇ ਆ।
ਹੂੰ
ਜਾਂ ਆਪਾਂ ਸਭ ਤੋਂ ਬੜੀ ਦਿੱਕਤ ਹੈ ਨਾ ਭਾਜੀ, ਜਿਹੜੇ ਫਲੈਟਸ ਹੁੰਦੇ ਨੇ, ਇਹ ਫਲੈਟਸ ਅਸੀਂ ਇਸ ਤਰੀਕੇ ਨਾਲ ਡਿਜ਼ਾਈਨ ਕੀਤੇ ਨੇ, ਸਾਰੇ ਹੀ ਫਲੈਟਸ ਸਾਡੇ ਕਾਰਨਰ ਵਾਲੇ ਫਲੈਟ ਨੇ।
ਜੀ।
ਤੇ ਜਿਹੜੇ ਵੈਸੇ ਨਾਰਮਲੀ ਮੋਹਾਲੀ ਦੇ ਵਿੱਚ ਪ੍ਰਾਪਰਟੀਆਂ ਬਣਦੀਆਂ ਨੇ, ਉਹਦੇ ਵਿੱਚ ਕੀ ਪ੍ਰੋਬਲਮ ਹੈ, ਜਿਹੜੀ ਬਾਹਰੋਂ ਮੇਨਟੇਨੈਂਸ ਦੀ ਪ੍ਰੋਬਲਮ ਬਹੁਤ ਵੱਡੀ ਹੈ ਫਲੈਟਾਂ ਦੀ।
ਹਾਂ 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 ਜੀ।
ਤੇ ਸਾਡੇ ਫਲੈਟਸ ਦੇ ਵਿੱਚ ਅਸੀਂ ਇੰਨੀ ਵੱਡੀ ਬਾਲਕਨੀ ਦਿੱਤੀ ਹੈ ਛੇ ਫੁੱਟ ਚੌੜੀ ਵੀ ਬਾਹਰੋਂ ਮੇਨਟੇਨੈਂਸ ਦਾ ਕੋਈ ਇਸ਼ੂ ਨਾ ਆਵੇ।
ਹੂੰ
ਬਾਹਰੋਂ ਮੇਨਟੇਨੈਂਸ ਕਰਨੀ ਬਹੁਤ ਮਤਲਬ ਬੜੀ ਆਸਾਨ ਹੈ। ਇੱਥੇ ਤੁਸੀਂ ਦੇਖੋ ਕਿ ਤੁਸੀਂ ਬੱਚਿਆਂ ਨੂੰ, ਬੱਚੇ ਖੇਡ ਸਕਦੇ ਨੇ ਜਾਂ ਤੁਸੀਂ ਵੈਸੇ ਵੀ ਚੇਅਰ ਲਗਾ ਕੇ ਬੈਠਣਾ, ਕਾਰਨਰ ਦੇ ਫਲੈਟ ਹੈ, ਤੁਸੀਂ ਬਾਹਰ ਨਜ਼ਰ ਮਾਰ ਸਕਦੇ ਹੋ, ਬੜਾ ਵਧੀਆ এনवायरमेਂਟ ਹੈ।
ਹੂੰ ਇੱਕ ਇੱਕ ਮੈਨੂੰ ਹੋਰ ਗੱਲ ਦੱਸੋ ਵੀ ਜਿਹੜਾ ਫਲੈਟ ਹੁੰਦਾ ਇਹਦੀ ਮੰਜ਼ਲ ਦੇ ਹਿਸਾਬ ਨਾਲ ਰੇਟ ਹੁੰਦਾ ਵੀ ਥੱਲੜੀ ਮੰਜ਼ਲ ਤੇ ਲਓਗੇ ਇਸ ਰੇਟ ਦਾ, ਉੱਪਰਲੀ ਤੇ ਲਓਗੇ ਇਸ ਰੇਟ ਦਾ, ਵੀ ਫਰਕ ਹੁੰਦਾ ਰੇਟ ਦਾ?
ਦੇਖੋ ਜੀ, ਜੇ ਜਿਹੜਾ ਇਹ ਮੰਜ਼ਿਲ ਦਾ ਵੈਸੇ ਬਹੁਤ ਜ਼ਿਆਦਾ ਵੱਡਾ ਕੋਈ ਫਰਕ ਨਹੀਂ ਹੁੰਦਾ ਹੈਗਾ।
ਜੀ
ਮੰਜ਼ਿਲ ਦਾ ਜਿਹੜਾ ਫਰਕ ਹੈਗਾ ਉਹ ਇਹ ਜਿਹੜੀ ਸਾਡੀ ਬਿਲਡਿੰਗ ਹੈ ਤੇਰਾਂ ਫਲੋਰਸ ਦੀ ਬਿਲਡਿੰਗ ਹੈ, ਬੇਸਮੈਂਟ ਪਲੱਸ ਗਰਾਊਂਡ ਫਲੋਰ ਇਹ ਹੈਗੀ ਸਾਡੀ ਪਾਰਕਿੰਗ, ਬਾਕੀ ਉੱਪਰ ਸਾਰੇ ਫਲੈਟਸ ਨੇ।
ਜੀ
ਤੇ ਫਲੈਟਸ ਇਸ ਤਰੀਕੇ ਨਾਲ ਡਿਜ਼ਾਈਨ ਹੋਏ, ਸਾਰੇ ਕਾਰਨਰ ਦੇ ਫਲੈਟਸ ਨੇ, ਤਾਂ ਕਿ ਸਾਰੇ ਫਲੈਟਸ ਦੇ ਵਿੱਚ ਛੇ ਫੁੱਟ ਚੌੜੀ ਰਨਿੰਗ ਬਾਲਕਨੀ ਦਿੱਤੀ ਜਾਵੇ।
ਜੀ, ਠੀਕ ਹੈ ਜੀ।
ਤੇ ਜਿਹੜੇ ਰੇਟਸ ਦੀ ਆਪਾਂ ਗੱਲ ਕਰਦੇ ਹਾਂ, ਰੇਟਸ ਜਿਹੜੇ ਹੈਗੇ ਆ ਉਹ ਜਿਵੇਂ ਜਿਵੇਂ ਆਪਣੇ ਫਲੋਰਸ ਉੱਪਰ ਨੂੰ ਜਾਂਦੇ ਨੇ, ਇੱਕ ਇੱਕ ਲੱਖ ਰੁਪਇਆ ਜੋ ਸਾਡਾ ਰੇਟ ਹੈਗਾ ਉਹ ਘਟਦਾ ਜਾਂਦਾ, ਉੱਪਰ ਨੂੰ ਜਾਂਦਾ, ਘਟਦਾ ਜਾਂਦਾ।
ਉੱਪਰਲੇ ਪਾਸੇ ਉੱਪਰਲੇ ਇੱਕ ਲੱਖ।
ਬਿਲਕੁਲ
ਇੱਕ ਇੱਕ ਗੱਲ ਹੋਰ ਮੈਨੂੰ ਜਿਹੜੀ ਇੱਕ ਬਹੁਤ ਸਾਰੀ ਸਾਡੇ ਪਿੰਡਾਂ ਵਾਲਿਆਂ ਦੇ ਦਿਮਾਗ 'ਚ ਆਉਂਦੀ ਆ, ਹੁਣ ਜਿਹੜਾ ਤਾਂ ਫਲੈਟ ਹੈਗਾ ਥੱਲੇ ਵਾਲਾ ਉਹ ਤਾਂ ਹੈਗਾ ਗਰਾਊਂਡ ਤੇ, ਉਹਨੇ ਰਜਿਸਟਰੀ ਕਰਾ ਲਈ ਗਰਾਊਂਡ ਦੀ।
ਬਿਲਕੁਲ, ਹਾਂਜੀ
ਜਿਹੜਾ ਦੋ ਨੰਬਰ ਵਾਲਾ, ਤਿੰਨ ਨੰਬਰ ਵਾਲਾ, ਚਾਰ ਨੰਬਰ ਵਾਲਾ, ਪੰਜ ਨੰਬਰ ਵਾਲਾ, ਜੇ ਮੰਨ ਲਓ ਵੀ ਕੱਲ ਨੂੰ ਇਹ ਪ੍ਰਾਪਰਟੀ ਖਤਮ ਹੋ ਜਾਂਦੀ ਆ, ਇਹ ਟਾਵਰ ਯੋਗ ਨਹੀਂ ਰਹਿੰਦਾ ਸੌ ਸਾਲ ਨੂੰ, ਪੰਜਾਹ ਸਾਲ ਨੂੰ, ਜਿਹੜਾ ਤਾਂ ਥੱਲੇ ਵਾਲਾ ਉਹਦੇ ਕੋਲ ਤਾਂ ਜਗ੍ਹਾ ਰਹਿ ਗਈ, ਤਾਂ ਵਾਲੇ ਕੋਲ ਕੀ ਰਹਿ ਗਿਆ?
ਨਹੀਂ, ਦੇਖੋ, ਇਹ ਜਿਹੜੇ ਪ੍ਰੋਜੈਕਟ ਹੁੰਦੇ ਨੇ ਨਾ, ਇਹ ਜਦੋਂ ਪ੍ਰੋਜੈਕਟ ਪਾਸ ਹੁੰਦੇ ਨੇ ਨਾ, ਪਹਿਲਾਂ ਇੰਸ਼ੋਰੈਂਸ ਤੋਂ ਕੰਮ ਸ਼ੁਰੂ ਹੁੰਦਾ।
ਜੀ
ਕੋਈ ਵੀ ਅਪਰੂਵਲਾਂ ਨੇ ਇੱਥੇ ਬਹੁਤ, ਇੱਕ ਪ੍ਰੋਜੈਕਟ ਲਗਾਉਣ ਲਈ, ਉਹ ਵੀ ਆਪਾਂ ਜਿਸ ਏਰੀਆ ਦੇ ਵਿੱਚ ਖੜੇ ਹਾਂ, ਬੜਾ ਪੌਸ਼ ਏਰੀਆ ਹੈ ਮੋਹਾਲੀ ਦਾ, ਇਕਾਨਵੇਂ ਸੈਕਟਰ।
ਜੀ ਜੀ ਜੀ
ਤੇ ਜਿਸ ਇੱਥੇ ਆਪਾਂ ਨੂੰ ਜਦੋਂ ਆਪਾਂ ਪ੍ਰੋਜੈਕਟ ਲਗਾਉਣਾ, ਪਹਿਲਾਂ ਆਪਾਂ ਨਾ ਪੁਆਇੰਟ ਜਿਹੜਾ ਹੈਗਾ, ਸਭ ਤੋਂ ਪਹਿਲਾ ਸਟੈਪ ਹੈਗਾ ਇੰਸ਼ੋਰੈਂਸ ਦਾ।
ਇੰਸ਼ੋਰੈਂਸ
ਪਹਿਲਾਂ ਇੰਸ਼ੋਰੈਂਸ ਕਰਾਉਣੀ ਪੈਂਦੀ ਹੈ ਪ੍ਰਾਪਰਟੀ ਦੀ। ਕੱਲ੍ਹ ਨੂੰ ਵੈਸੇ ਇਸ ਤਰ੍ਹਾਂ ਦਾ ਕੋਈ ਮਤਲਬ ਅੱਜ ਤੱਕ ਐਵੇਂ ਦਾ ਨਹੀਂ ਹੋਇਆ, ਨਹੀਂ ਹੋਇਆ, ਕਿਤੇ ਵੀ ਨਹੀਂ ਹੋਇਆ।
ਨਹੀਂ ਹੋਇਆ, ਦੁਨੀਆ ਭਰ ਚ ਨਹੀਂ ਹੋਇਆ ਕਦੇ। ਹਾਂ
ਤੇ ਜੇ ਅਗਰ ਤੁਸੀਂ ਆਪਾਂ ਮਤਲਬ ਇਸ ਰਿਸਕ ਨੂੰ ਕਵਰ ਰੱਖਣ ਲਈ ਨਾ, ਕੰਪਨੀਆਂ ਪਹਿਲਾਂ ਇੰਸ਼ੋਰੈਂਸ ਕਰਕੇ ਚੱਲਦੇ, ਇਨ ਕੇਸ ਉੱਪਰੋਂ ਕੋਈ ਇਸ ਤਰ੍ਹਾਂ ਕੋਈ ਮੈਟਰ ਹੋ ਜਾਂਦਾ ਵੀ ਕੋਈ ਦਿੱਕਤ ਆ ਜਾਂਦੀ ਹੈ ਕਿਸੇ ਵੀ ਤਰ੍ਹਾਂ ਦੀ, ਤਾਂ ਫਿਰ ਉਹ ਇੰਸ਼ੋਰੈਂਸ ਦਾ ਜਿਹੜਾ ਹੈਗਾ ਉਹ ਬੈਂਕ ਕਲੇਮ ਦਿੰਦਾ, ਮਤਲਬ ਉਹ ਬੰਦਾ ਸਿਕਿਉਰ ਹੈ।
ਜੀ, ਮੈਂ ਉਹ ਉਹ ਮੈਂ ਮੈਂ ਫਰੋਜ਼, ਤੁਸੀਂ ਮੇਰੀ ਗੱਲ ਫੇਰ ਨਹੀਂ ਸਮਝੇ। ਮੈਂ ਤੁਹਾਨੂੰ ਇਹ ਪੁੱਛਦਾ ਕਿ ਮੰਨ ਲਓ ਵੀ ਇੱਕ ਮਨਿਆਦ ਲੰਘਣ ਤੋਂ ਬਾਅਦ ਹੀ ਇਮਾਰਤ ਦੀ ਇੱਕ ਮਿਆਦ ਆ, ਉਹ ਲੰਘ ਜਾਂਦੀ ਆ, ਉਹ ਲੰਘਣ ਤੋਂ ਬਾਅਦ ਉਹ ਪ੍ਰਾਪਰਟੀ ਕਿਹਦੀ ਆ? ਜਿਹੜਾ ਇੱਕ ਦੋ ਮਰਲੇ ਦਾ ਫਲੈਟ ਆ, ਦੋ ਮਰਲੇ ਦੇ ਉੱਪਰ ਦੋ ਮਰਲੇ, ਦੋ ਮਰਲੇ ਦੇ ਉੱਪਰ ਦੋ ਮਰਲੇ, ਦੋ ਮਰਲੇ ਦੇ ਉੱਪਰ ਦੋ ਮਰਲੇ ਆ, ਉਹ ਉਹ ਲਾਸਟ ਤੇ ਇੱਕ ਜਦੋਂ ਉਹ ਖਾਲੀ ਹੋਊਗਾ, ਉਹ ਕਿਹਦਾ ਹੋਊਗਾ?
ਨਹੀਂ ਨਹੀਂ, ਉਹ ਤਾਂ ਜਿਹੜਾ ਜਿਵੇਂ ਉੱਪਰ ਬਿਲਡਿੰਗ ਬਣੀ ਹੈ ਨਾ, ਸਾਰੀ ਚੀਜ਼ ਜਿਹੜੀ ਰਜਿਸਟਰੀ ਹੁੰਦੀ ਹੈ, ਆਪਾਂ ਵੈਸੇ ਇੱਕ ਜਨਰਲੀ ਇੱਕ ਗੱਲ ਕਰਦੇ ਹਾਂ, ਰਜਿਸਟਰੀ ਪਰ ਫਲੋਰ ਦੇ ਹਿਸਾਬ ਨਾਲ ਹੁੰਦੀ ਹੈ।
ਜੀ।
ਉਹ ਜਿਹੜੀ ਆਪਾਂ ਕਹਿੰਦੇ ਆ ਵੀ ਨੀਚੇ ਜਗ੍ਹਾ ਦੀ ਗੱਲ ਕਰੀਏ ਤਾਂ ਉਹ ਜਿੰਨੇ ਉੱਪਰ ਫਲੋਰਸ ਨੇ, ਉਹ ਸਾਰਿਆਂ ਦੀ ਆਪਸ ਵਿੱਚ ਡਿਵਾਈਡੇਸ਼ਨ ਹੈ ਜਗ੍ਹਾ ਦੀ, ਸਾਰਿਆਂ ਦਾ ਆਪਣਾ ਆਪਣਾ ਪਾਰਟ ਹੈ ਉਹਦੇ ਵਿੱਚ।
ਜਗ੍ਹਾ ਜਗ੍ਹਾ ਅੱਛਾ, ਮੈਂ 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 ਸਮਝ ਗਿਆ, ਮੈਂ ਸਮਝ ਗਿਆ।
ਇਹ ਨਹੀਂ ਹੈਗਾ ਵੀ ਗਰਾਊਂਡ ਫਲੋਰ ਵਾਲੇ ਦੀ ਇਕੱਲੀ ਜਗ੍ਹਾ, ਇਸ ਤਰ੍ਹਾਂ ਦਾ ਕੁਝ।
ਹੁਣ ਮੈਨੂੰ ਸਮਝ ਆ ਗਈ ਵੀ ਮੰਨ ਲਓ ਸੌ ਗਜ ਜਗ੍ਹਾ, ਅਸੀਂ ਦਸ ਫਲੈਟ ਤਾਂ ਤੱਕ ਪਾਤੇ ਆ, ਜੇ ਉਹ ਬਿਲਡਿੰਗ ਖਤਮ ਹੋਊਗੀ ਤਾਂ ਉਹ ਸਾਰਿਆਂ ਨੂੰ ਦਸ ਦਸ ਗਜ ਆ ਜਾਊਗੀ,
ਬਿਲਕੁਲ ਬਿਲਕੁਲ ਬਿਲਕੁਲ, ਇਸ ਤਰ੍ਹਾਂ ਹੀ ਹੈ ਜੀ।
ਐ ਹੋਊਗਾ ਨਾ। ਹੁਣ ਪ੍ਰੀਤ, ਮਤਲਬ ਗੱਲ ਸਮਝ ਆ ਗਈ ਨਾ ਵੀ ਮਤਲਬ ਕਹਿਣ ਤੋਂ ਭਾਵ ਉਹ ਦਸ ਦਸ ਗਜ ਦੀ, ਮਤਲਬ ਜੇ ਪੰਦਰਾਂ ਹੈ ਤਾਂ ਉਹ ਪੰਦਰਾਂ ਹਿੱਸੇ ਹੋ ਜਾਣਗੇ, ਜੇ ਉਹ ਵੀਹ ਹੈ ਤਾਂ ਵੀਹ ਹਿੱਸੇ ਹੋ ਜਾਣਗੇ।
ਤਾਂ ਵੀਹ ਹਿੱਸੇ ਹੋ ਜਾਣਗੇ। ਜਿਵੇਂ ਹੁਣ ਤੇਰਾਂ ਫਲੋਰਸ ਨੇ ਤਾਂ ਉਹ ਤੇਰਾਂ ਹਿੱਸੇ ਹੋ ਗਏ ਉਸ ਜਗ੍ਹਾ ਦੇ।
ਓਕੇ, ਹੂੰ, ਠੀਕ ਹੈ ਜੀ, ਠੀਕ।
ਜਿਵੇਂ ਏਰੀਆ ਹੈਗਾ ਇਹਦਾ ਅਠਾਰਾਂ ਸੌ ਸਕੁਅਰ ਫੁੱਟ, ਤਾਂ ਅਠਾਰਾਂ ਸੌ ਸਕੁਅਰ ਫੁੱਟ ਤੁਸੀਂ ਦੇਖ ਲਓ ਵੀ ਉਹਨੂੰ ਡਿਵਾਈਡ ਕਰਕੇ ਜੋ ਵੀ ਹੈਗਾ ਜਗ੍ਹਾ ਦਾ, ਉਹ ਡਿਵਾਈਡੇਸ਼ਨ ਤੇਰਾਂ ਫਲੋਰਸ ਦੇ ਵਿੱਚ ਆਪਸੀ ਹੋ ਜਾਏਗੀ।
ਹੂੰ ਇੱਕ ਇੱਕ ਜਦੋਂ ਤੁਸੀਂ ਮੰਨ ਲਓ ਆ ਫਲੈਟ ਦਾ ਸੌਦਾ ਕਰਦੇ ਆ ਕਿਸੇ ਨਾਲ, ਮੇਰੇ ਨਾਲ ਸੌਦਾ ਹੁੰਦਾ ਤੁਹਾਡਾ, ਕਿਸੇ ਨਾਲ ਵੀ ਸੌਦਾ ਹੁੰਦਾ, ਤਾਂ ਉਹ ਸੌਦੇ ਦੇ ਵਿੱਚ ਮਤਲਬ ਆ ਬਣਾ ਕੇ ਸਾਰਾ ਮਤਲਬ ਟੋਟਲ ਦੇਣਾ ਹੁੰਦਾ, ਜਾਂ ਬੰਦਾ ਕਹੇ ਮੈਂ ਆਪਦੀ ਮਰਜ਼ੀ ਨਾਲ ਬਣਾ ਲੂੰ, ਮੈਨੂੰ ਪੈਸੇ ਘੱਟ ਕਰ ਲਓ, ਐਵੇਂ ਹੋ ਜਾਂਦਾ?
ਨਹੀਂ, ਦੇਖੋ, ਉਹਦੇ ਵਿੱਚ ਪਤਾ ਕੀ ਹੁੰਦਾ, ਇਹ ਅਸੀਂ ਇਹ ਚੀਜ਼ ਨਹੀਂ ਕਰਦੇ ਵੀ ਬੰਦਾ ਕਹਿ ਦੇਵੇ ਵੀ, ਕਿਉਂਕਿ ਅਸੀਂ ਆਪਣੇ ਪ੍ਰੋਡਕਟ ਦੀ ਜਿਹੜੀ ਹੈਗੀ ਹੈ ਇਹ ਵੈਲਿਊ ਡਾਊਨ ਨਹੀਂ ਕਰਨਾ ਚਾਹੁੰਦੇ।
ਹੂੰ
ਅਸੀਂ ਜਿਹੜੀ ਕੁਆਲਿਟੀ ਹੈ ਉਹ ਪੂਰੀ ਸੁਪੀਰੀਅਰ ਯੂਜ਼ ਕਰਦੇ ਹਾਂ।
ਓਕੇ,
ਤੁਸੀਂ ਚੈੱਕ ਕਰ ਸਕਦੇ ਹੋ, ਸਵਿਚਿਸ ਨੂੰ ਹੱਥ ਲਗਾ ਕੇ ਦੇਖੋ, ਸਵਿਚਿਸ ਤੋਂ ਲਗਾ ਕੇ ਤੁਸੀਂ ਵਾਸ਼ ਬੇਸਿਨ ਜਾਂ ਸਾਰੀ ਟੂਟੀਜ਼ ਚੈੱਕ ਕਰਕੇ ਦੇਖੋ, ਕੁਆਲਿਟੀ ਤੁਹਾਨੂੰ ਨਜ਼ਰ ਆਏਗੀ ਵੀ ਬਾਕੀ ਹਾਂ
ਹੂੰ ਜੀ, ਇਹ ਚ ਕੋਈ ਸ਼ੱਕ ਵਾਲੀ ਗੱਲ ਨਹੀਂ ਵੀ ਜੇ ਜੇ ਆ
ਹਰ ਜਗ੍ਹਾ ਅਸੀਂ ਬ੍ਰਾਂਡ ਯੂਜ਼ ਕੀਤਾ ਹੋਇਆ। ਇਹਦੇ ਵਿੱਚ ਇਹ ਨਹੀਂ ਹੈ ਵੀ ਅਸੀਂ ਆਪਣੀ ਮਤਲਬ ਕੁਝ ਜ਼ਰੂਰਤਾਂ ਲਈ ਅਸੀਂ ਆਪਣੀ ਕੁਆਲਿਟੀ ਨੂੰ ਡਾਊਨ ਕਰ ਦਈਏ। ਅਸੀਂ ਆਪਣੀ ਕੁਆਲਿਟੀ ਤੋਂ ਨੀਚੇ ਨਹੀਂ ਜਾਣਾ।
ਹਾਂ, ਹੂੰ,
ਜੋ ਸਾਡੀ ਕੁਆਲਿਟੀ ਆ, ਉਹ ਇੱਕ ਸਾਡਾ ਬ੍ਰਾਂਡ ਹੈ, ਅਸੀਂ ਸਟੈਂਡਰਡ ਸੈੱਟ ਆ ਬਿਲਕੁਲ ਸਾਡਾ।
ਸਟੈਂਡਰਡ ਸਟੈਂਡਰਡ ਨੂੰ, ਹਾਂ, ਸਟੈਂਡਰਡ ਨੂੰ ਮਤਲਬ ਤੁਸੀਂ ਡਾਊਨ ਨਹੀਂ ਕਰੋਗੇ। ਜੇ ਕਹਿਣ ਤੋਂ ਭਾਵ ਕੋਈ ਬੰਦਾ ਕਹਿੰਦਾ ਕਿ ਨਹੀਂ, ਮੈਂ ਤਾਂ ਆਪਦੀ ਮਰਜ਼ੀ ਨਾਲ ਥੋੜਾ ਜਿਹਾ ਹਲਕਾ ਲਾ ਲੂੰਗਾ, ਮੇਰਾ ਵੀਹ ਲੱਖ ਰੁਪਈਆ ਸੇਵ ਹੋ ਜਾਊਗਾ, ਤਾਂ ਤੁਸੀਂ ਕਹੋਗੇ ਕਿ ਨਹੀਂ, ਡੀਲ ਨਹੀਂ ਹੋਊਗੀ।
ਨਹੀਂ ਨਹੀਂ ਨਹੀਂ, ਸਟੈਂਡ ਨਹੀਂ, ਡੀਲ ਨਹੀਂ ਹੋਊਗੀ। ਅਸੀਂ ਸਟੈਂਡਰਡ ਨੂੰ ਡਾਊਨ ਨਹੀਂ ਕਰਾਂਗੇ, ਅਸੀਂ ਕੁਆਲਿਟੀ ਨੂੰ ਇਗਨੋਰ ਨਹੀਂ ਕਰਾਂਗੇ।
ਹਾਂ,
ਕੁਆਲਿਟੀ ਸਾਡਾ ਪਹਿਲਾ ਪਾਰਟ ਹੈ ਜਿਹੜਾ।
ਕਿ ਕਿੰਨੇ ਕਿੰਨੇ ਚਿਰ ਚ ਹੈਂਡ ਓਵਰ ਕਰ ਦਿੰਦੇ ਆ ਜਦੋਂ ਮੰਨ ਕੇ ਚਲੋ ਫਲੈਟ?
ਜਦੋਂ ਬੰਦਾ, ਹਾਂਜੀ, ਜਦੋਂ ਵੀ ਕਿਸੇ ਪਾਰਟੀ ਨਾਲ ਆਪਣੀ ਡੀਲ ਹੁੰਦੀ ਹੈ ਜਾਂ ਟੋਕਨ ਹੁੰਦੀ ਹੈ, ਅਸੀਂ ਦੋ ਜਾਂ ਤਿੰਨ ਮਹੀਨੇ ਦਾ ਪਾਰਟੀ ਤੋਂ ਟਾਈਮ ਲੈਂਦੇ ਆ ਤੇ ਉਹਦੇ ਵਿੱਚ ਇੱਕ ਚੁਆਇਸ ਜ਼ਰੂਰ ਹੁੰਦੀ ਹੈ ਪਾਰਟੀ ਦੀ।
ਜੀ।
ਪਾਰਟੀ ਆਪਣਾ ਕਲਰ ਕੰਬੀਨੇਸ਼ਨ, ਵਾਲਪੇਪਰਸ ਉਹ ਆਪਣੇ ਹਿਸਾਬ ਨਾਲ ਚੇਂਜ ਕਰ ਸਕਦੇ ਨੇ। ਮਤਲਬ ਉਹ ਪਾਰਟੀ ਆਪਾਂ ਨੂੰ ਕਹਿ ਸਕਦੇ ਵੀ ਮੈਨੂੰ ਇਹ ਵਾਲਪੇਪਰ ਨਹੀਂ, ਮੇਰੀ ਇਹ ਚੁਆਇਸ ਹੈ, ਤੁਸੀਂ ਵਾਲਪੇਪਰ ਜਾਂ ਟਾਈਲਸ ਤੁਸੀਂ ਇਹ ਚੇਂਜ ਕਰ ਦਿਓ, ਉਹ ਅਸੀਂ ਕਰ ਸਕਦੇ, ਪਰ ਸਾਡੀ ਕੁਆਲਿਟੀ ਦੇ ਵਿੱਚ ਫਰਕ ਕੋਈ ਨਹੀਂ ਆਊਗਾ ਉਹਦੇ 'ਚ।
ਅੱਛਾ, ਓਕੇ,
ਇਸ ਲਈ ਅਸੀਂ ਥੋੜ੍ਹਾ ਜਿਹਾ ਟਾਈਮ ਲੈਂਦੇ ਹਾਂ ਦੋ ਜਾਂ ਤਿੰਨ ਮਹੀਨੇ ਦਾ ਪਾਰਟੀ ਤੋਂ।
ਹੂੰ,
ਤੇ ਜਿਹੜੇ ਤੁਸੀਂ ਰੂਮਸ ਦੇਖੇ ਆ, ਸਾਰੇ ਰੂਮਸ ਹੈਗੇ ਤੇਰਾਂ ਬਾਈ ਗਿਆਰਾਂ ਦੇ, ਤਿੰਨ ਰੂਮਸ ਹੈਗੇ ਆ।
ਜੀ ਜੀ, ਆ ਜਾਓ ਜੀ।
ਅੱਜ ਤੁਹਾਨੂੰ ਅੱਗੇ ਵਾਲੇ ਦਿਖਾਉਂਦੇ ਆ ਰੂਮਸ।
ਜੀ, ਆ ਆ ਵੈਸੇ ਰੂਮ ਖੁੱਲੇ ਆ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ।
ਇਹ ਸਾਡਾ ਸੈਕਿੰਡ ਬੈੱਡਰੂਮ ਹੈਗਾ ਤੇ ਆਪਾਂ ਪਹਿਲਾਂ ਉਸ ਸਾਈਡ ਕਿਚਨ ਦੇ ਨਾਲ ਬਾਲਕਨੀ ਦੇਖੀ ਸੀ, ਆਪਾਂ ਹੁਣ ਦੂਸਰੀ ਸਾਈਡ ਦੀ ਬਾਲਕਨੀ ਵੀ ਦੇਖਾਂਗੇ।
ਜੀ ਜੀ।
ਸਾਰੀ ਕਾਰਨਰ ਦੇ ਵਿੱਚੋਂ ਰਨਿੰਗ ਦੀ ਬਾਲਕਨੀ ਹੈ।
ਨਹੀਂ, ਤੁਹਾਡੇ ਕਹਿਣ ਤੋਂ ਭਾਵ ਇਹ ਆ ਵੀ ਇਹ ਇਹ ਬਾਲਕੋਨੀ ਹਰੇਕ ਬੰਦੇ ਨੂੰ ਮਿਲੂਗੀ।
ਹਰ ਇੱਕ ਬੰਦੇ ਨੂੰ ਮਿਲੂਗੀ ਤੇਰਾਂ ਦੇ ਤੇਰਾਂ ਫਲੋਰਸ ਉੱਪਰ ਤੱਕ ਹਰ ਇੱਕ ਬੰਦੇ ਲਈ ਸੇਮ, ਕਿਉਂਕਿ ਅਸੀਂ ਪ੍ਰੋਜੈਕਟ ਜਿਹੜਾ ਹੈਗਾ ਨਾ ਇਸ ਤਰੀਕੇ ਨਾਲ ਡਿਜ਼ਾਈਨ ਕੀਤਾ ਵੀ ਸਾਰੇ ਫਲੈਟ ਸਾਡੇ ਕਾਰਨਰਸ ਦੇ ਨੇ।
ਹੂੰ
ਮਤਲਬ ਇਹ ਨਹੀਂ ਹੈ ਵੀ ਕੰਜਸਟਡ ਜੇ ਜਾਂ ਇਹ, ਮੈਂ ਉਹੀ ਚੀਜ਼ ਕਹਿ ਰਿਹਾ ਨਾ ਵੀ ਆਪਾਂ ਜਿਹੜਾ ਪ੍ਰੋਜੈਕਟ ਕੀਤਾ ਨਾ ਅਸੀਂ, ਕਿਉਂਕਿ ਕਾਮਨ ਚੀਜ਼ ਤਾਂ ਹਰ ਇੱਕ ਬੰਦਾ ਸੇਲ ਕਰਦਾ ਹੈ ਬਾਜ਼ਾਰ ਦੇ ਵਿੱਚ, ਇੱਕੋ ਚੀਜ਼ ਤਾਂ ਹਰ ਇੱਕ ਬੰਦਾ ਕਾਪੀ ਕਰਕੇ ਬਣਾ, ਅਸੀਂ ਥੋੜਾ ਜਿਹਾ ਡਿਫਰੈਂਟ ਚੀਜ਼ ਲੈ ਕੇ ਆਏ ਆ ਵੀ ਮਤਲਬ ਲੋਕਾਂ ਨੂੰ ਅਲੱਗ ਫੀਲ ਹੋਵੇ ਇਹਦੇ ਵਿੱਚ ਆ ਕੇ ਨਾ।
ਹੂੰ ਮਤਲਬ ਜਿਹੜਾ ਜਿਹੜੀ ਚੀਜ਼ ਅਸੀਂ ਆਹ ਦਿਖਾ ਰਹੇ ਆ, ਜਿਹੜੀ ਆਹ ਦਿਸ ਰਹੀ ਆ, ਸਿਰਫ ਫਲੈਟ ਦੇ ਵਿੱਚ ਜਾ ਕੇ ਦਿਸ਼ਾਵਾਂ ਚੇਂਜ ਹੋਣਗੀਆਂ, ਮੰਜ਼ਲਾਂ ਚੇਂਜ ਹੋਣਗੀਆਂ, ਪਰ ਆਹ ਚੀਜ਼ ਨਹੀਂ ਚੇਂਜ ਹੋ
ਲੇਆਊਟ ਸੇਮ ਰਹੇਗਾ, ਬਿਲਕੁਲ ਲੇਆਊਟ ਸੇਮ ਰਹੇਗਾ
ਵੀ ਮਤਲਬ ਬਾਲਕੋਨੀ ਹੋ ਗਈ, ਕਮਰਿਆਂ ਦੀ ਬਣਾਵਟ ਹੋ ਗਈ, ਰਸੋਈ ਹੋ ਗਈ, ਬਾਥਰੂਮ ਹੋ ਗਏ, ਸੇਮ ਰਹਿਣਗੇ।
ਉਹਦੇ 'ਚ ਸੇਮ ਡਿਟੋ। ਉੱਪਰ ਤੱਕ ਤੇਰਾਂ ਦੀ ਤੇਰਾਂ ਬਿਲਡਿੰਗਸ ਐਜ਼ it is, ਸਾਰੀਆਂ ਚੀਜ਼ਾਂ ਸੇਮ ਰਹਿਣਗੀਆਂ ਉਹਦੇ 'ਚ।
ਵੀ ਕੋਈ ਉੱਤਰ ਵਾਲੇ ਪਾਸੇ ਚਲਿਆ ਜਾਊ, ਕੋਈ ਦੁੱਖ ਦੱਖਣ ਵਾਲੇ ਪਾਸੇ, ਉਹ ਗੱਲ ਵੱਖਰੀ ਹੋਊਗੀ।
ਉਹ ਵੱਖਰੀ ਹੋਗੀ ਪਰ ਚੀਜ਼ਾਂ ਸੇਮ ਰਹਿਣਗੀਆਂ।
ਠੀਕ। ਫਿਰੋਜ਼ ਭਾਈ, ਵੈਸੇ ਤਾਂ ਮੈਂ ਆਪਣੇ ਤੌਰ ਤੇ ਤਾਂ ਸਮਝ ਲਿਆ, ਇੱਕ ਥੋੜਾ ਜਿਹਾ ਦਰਸ਼ਕਾਂ ਨੂੰ ਆਪਾਂ ਥੋੜਾ ਜਿਹਾ ਸਟੈਪ ਬਾਈ ਸਟੈਪ ਸਮਝਾ ਦਈਏ ਵੀ ਮਤਲਬ ਕਿਸ ਤਰ੍ਹਾਂ ਇੱਕ ਪਹਿਲਾ ਨੰਬਰ ਕਮਰਾ ਜਾਂ ਆਹ ਹੋ ਗਿਆ ਆਪਣਾ entry gate, entrance gate.
ਬਿਲਕੁਲ, entrance gate, ਹਾਂਜੀ ਹਾਂ,
ਜਿਵੇਂ ਇੱਕ ਗਾਹਕ ਨੂੰ ਸਮਝਾਉਂਦੇ ਹੁੰਦੇ ਆ ਤੁਸੀਂ, ਮੈਨੂੰ ਉਵੇਂ ਸਮਝਾ ਦਿਓ ਵੀ ਜਿਵੇਂ ਇੱਕ ਗਾਹਕ ਆਉਂਦਾ ਹੁੰਦਾ ਤੇ ਮੈਨੂੰ ਤੁਸੀਂ ਮੰਨ ਲਓ ਵੀ ਤੁਸੀਂ ਮੈਨੂੰ ਫਲੈਟ ਵੇਚਣਾ, ਤਾਂ ਮੈਨੂੰ ਦੱਸੋ ਤੁਸੀਂ ਕਿਵੇਂ ਕਿਵੇਂ ਆ ਕੇ।
ਬਿਲਕੁਲ ਹੀ ਬਿਲਕੁਲ। ਆਜੋ, ਮੈਂ ਸਾਰੀ ਇੱਕ ਇੱਕ ਚੀਜ਼ ਤੁਹਾਨੂੰ ਪਿਕਚਰਾਈਜ਼ ਕਰਦਾ, ਆਜੋ।
ਹਾਂ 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 ਤਾਂ ਸਭ ਤੋਂ ਪਹਿਲਾਂ ਤੁਸੀਂ ਇਸ ਕਮਰੇ 'ਚ ਲੈ ਕੇ ਆਉਂਗੇ
ਬਿਲਕੁਲ ਜੀ, ਸਭ ਤੋਂ ਪਹਿਲਾਂ ਅਸੀਂ ਇਸ ਕਮਰੇ ਦੇ ਵਿੱਚ ਲੈ ਕੇ, ਇਹ ਸਾਡਾ ਹੈਗਾ ਫਸਟ ਬੈੱਡਰੂਮ ਤੇ ਇਹਦੇ ਨਾਲ ਅਟੈਚਡ ਹੈਗਾ, ਆਜੋ ਮੈਂ ਦਿਖਾ ਦਿੰਦਾ, ਇਹਦੇ ਨਾਲ ਅਟੈਚ ਹੈਗਾ ਵਾਸ਼ਰੂਮ।
ਜੀ ਵਾਸ਼ਰੂਮ, ਵਾਸ਼ਰੂਮ ਜੀ,
ਤੇ ਜਿਹੜਾ ਬੈੱਡਰੂਮ ਦਾ ਏਰੀਆ ਹੈਗਾ ਤੇਰਾਂ ਬਾਏ ਗਿਆਰਾਂ ਦਾ। ਸਾਡੇ ਤਿੰਨ ਬੈੱਡਰੂਮਸ ਹੈਗੇ ਆ, ਤਿੰਨੋਂ ਬੈੱਡਰੂਮਸ ਦਾ ਜਿਹੜਾ ਏਰੀਆ ਹੈਗਾ ਤੇਰਾਂ ਬਾਏ ਗਿਆਰਾਂ ਦਾ।
ਤੇਰਾਂ ਬਾਈ ਗਿਆਰਾਂ
ਤਿੰਨ ਬੈੱਡਰੂਮ ਹੈਗੇ ਆ, ਤਿੰਨੋਂ ਬੈੱਡਰੂਮਸ ਦੇ ਨਾਲ ਤਿੰਨ ਵਾਸ਼ਰੂਮ ਅਟੈਚ ਨੇ।
ਜੀ, ਠੀਕ ਹੈ ਜੀ।
ਇਹ ਤਾਂ ਹੈਗਾ ਜੀ ਸਾਡਾ ਜਿਹੜਾ ਫਸਟ ਬੈੱਡਰੂਮ ਤੇ
ਤਿੰਨ ਬੈੱਡਰੂਮ ਦੇ ਨਾਲ ਤਿੰਨ ਬਾਥਰੂਮ ਤੇ ਤਿੰਨ ਬਾਲਕੋਨੀ, ਮਤਲਬ ਹਰੇ ਹਾਂ ਹਾਂ ਆ ਗਿਆ ਜੀ।
ਰਨਿੰਗ ਬਾਲਕੋਨੀ ਹੈ ਜੀ।
ਉਸ ਤੋਂ ਆ ਗਿਆ
ਤੇ ਉਸ ਤੋਂ ਬਾਅਦ ਇਹ ਹੈਗਾ ਆਪਣਾ ਡਾਈਨਿੰਗ ਏਰੀਆ, ਡਰਾਇੰਗ ਏਰੀਆ ਕਹਿ ਲਓ ਜਾਂ ਡਾਈਨਿੰਗ ਏਰੀਆ ਕਹਿ ਲਓ, ਕੋਈ ਵੀ ਨਾ ਮਹਿਮਾਨਾਂ ਏਰੀਆ।
ਜੀ, ਹਾਂ, ਮਹਿਮਾਨਾਂ ਵਾਲਾ ਜੀ ਜੀ।
ਇਹ ਸਾਡਾ ਓਪਨ ਏਰੀਆ ਆ ਗਿਆ। ਤੇ ਉਸ ਤੋਂ ਬਾਅਦ ਅਸੀਂ ਚੱਲਾਂਗੇ ਅੱਗੇ।
ਤਾਂ ਇਸ ਜਗ੍ਹਾ ਤੇ ਬਹਿ ਕੇ ਖਾਣਾ ਖਾ ਸਕਦਾ ਪਰਿਵਾਰ ਤੇ ਨਾਲ ਟੀਵੀ ਵਾਲਾ ਜਿਹੜਾ ਲੱਗਿਆ ਹੋਇਆ ਉਹਨੂੰ ਜੀ।
ਬਿਲਕੁਲ ਜੀ, ਟੀਵੀ, ਐਲ ਈ ਡੀ ਵਗੈਰਾ ਟੀਵੀ ਦੇਖ ਸਕਦਾ। ਤੇ ਉਸ ਤੋਂ ਬਾਅਦ ਇਹ ਹੈਗੀ ਹੈ ਕਿਚਨ। ਤੇ ਅਸੀਂ ਜਿਹੜਾ ਸਾਡਾ ਬੈਲਕਨੀ ਦਾ ਸਭ ਤੋਂ ਅਲੱਗ ਤਰੀਕੇ ਦਾ ਜਿਹੜਾ ਲੇਆਊਟ ਹੈਗਾ ਨਾ, ਉਹ ਅਸੀਂ ਹਰ ਇੱਕ ਚੀਜ਼ ਹਰ ਇੱਕ ਰੂਮ ਦੇ ਨਾਲ ਜੁਆਇੰਟ ਕੀਤਾ ਹੋਇਆ।
ਕਿਚਨ ਆ ਗਈ।
ਤੁਸੀਂ ਜੇ ਬੈਲਕਨੀ ਜਾਣਾ ਚਾਹੁੰਦੇ ਹੋ ਤਾਂ ਤੁਸੀਂ ਇੱਥੋਂ ਹੀ ਬੈਲਕਨੀ ਦੇ ਅੰਦਰ ਐਂਟਰ ਹੋ ਸਕਦੇ ਹੋ, ਕਿਚਨ ਦੇ ਵਿੱਚੋਂ ਹੀ।
ਇੱਕ ਤੁਹਾਨੂੰ ਟੈਕਨੀਕਲ ਪੱਖ ਤੁਹਾਡਾ ਹੋਰ ਦੱਸਦਾ ਜਿਹੜਾ ਮੈਨੂੰ ਖੂਬਸੂਰਤ ਜ਼ਿਆਦਾ ਲੱਗਿਆ, ਕਿ ਰਸੋਈ ਦੇ ਵਿੱਚ ਆਹ ਓਪਨ ਵਿੰਡੋ ਦਾ ਮਤਲਬ ਆ ਸਾਰੇ ਘਰ ਦੇ ਵਿੱਚੋਂ ਆਕਸੀਜਨ ਨਹੀਂ ਖਤਮ ਹੁੰਦੀ,
ਆਕਸੀਜਨ ਨਹੀਂ ਖਤਮ ਹੁੰਦੀ, ਬਿਲਕੁਲ ਜੀ ਬਿਲਕੁਲ।
ਹਨਾ ਜੇ।
ਤੇ ਏਅਰ ਦਾ ਜਿਹੜਾ ਹੈਗਾ ਨਾ, ਉਹ ਵੈਂਟੀਲੇਸ਼ਨ ਦਾ ਜਿਹੜਾ ਹੈਗਾ ਬੜਾ ਵਧੀਆ ਪਰਫੈਕਟ ਕੰਬੀਨੇਸ਼ਨ ਬਣਿਆ ਹੋਇਆ। ਵੈਂਟੀਲੇਸ਼ਨ ਦਾ ਕੋਈ ਮੈਟਰ ਨਹੀਂ, ਵੈਂਟੀਲੇਸ਼ਨ ਲਈ ਤਾਂ ਹਰ ਇੱਕ ਰੂਮ, ਹਰ ਇੱਕ ਜਗ੍ਹਾ ਦੇ ਵਿੱਚੋਂ ਹਵਾ ਦਾ ਜਿਹੜਾ ਹੈਗਾ ਆਪਾਂ ਉਹ ਕੀਤਾ ਹੋਇਆ।
ਹੂੰ ਜੀ। ਉਸ ਤੋਂ ਅੱਗੇ ਆ ਗਿਆ ਜੀ ਪੂਜਾ ਰੂਮ
ਉਸ ਤੋਂ ਅੱਗੇ ਆ ਗਿਆ ਜੀ ਪੂਜਾ ਰੂਮ। ਇਹ ਹੈਗਾ ਸਾਡਾ ਪੂਜਾ ਰੂਮ।
ਜੀ।
ਤੇ ਫਿਰ ਉਸ ਤੋਂ ਅੱਗੇ ਆਪਾਂ ਗੱਲ ਕਰੀਏ ਤਾਂ ਇਹ ਹੈਗਾ ਆਪਣਾ ਸੈਕੰਡ ਬੈੱਡਰੂਮ।
ਜੀ ਹਾਂਜੀ, ਆ ਆ ਗਿਆ ਸੈਕੰਡ ਬੈੱਡਰੂਮ, ਤੇ ਇਹ ਵੀ ਓਡਾ ਹੀ ਆ ਇਹਦਾ।
ਬੈੱਡਰੂਮ ਇਹ ਵੀ ਓਡਾ ਹੈ ਜੀ, ਇਹਦੀ ਡਾਇਮੈਂਸ਼ਨ ਵੀ ਤੇਰਾਂ ਬਾਏ ਗਿਆਰਾਂ ਹੈਗੀ ਆ ਡਾਇਮੈਂਸ਼ਨ, ਤੇ ਨਾਲ ਇਹਦੇ ਵਾਸ਼ਰੂਮ ਅਟੈਚ ਹੈ।
ਹਾਂ, ਕੁੱਲ ਮਿਲਾ ਕੇ ਵੀ ਜਦੋਂ ਆਪਣੇ ਤੋਂ ਕੋਈ ਬੰਦਾ ਫਲੈਟ ਖਰੀਦਦਾ, ਇਹ ਟੋਟਲ ਸਾਰੀਆਂ ਚੀਜ਼ਾਂ ਉਹਨੂੰ ਮਿਲ ਹੀ ਜਾਣੀਆਂ
ਜੋ ਤੁਹਾਨੂੰ ਇਹ ਸੈਂਪਲ ਦਾ ਮਤਲਬ ਇਹੀ ਹੈ, ਜੋ ਤੁਹਾਨੂੰ ਸੈਂਪਲ 'ਚ ਦਿਖਾਇਆ ਹੋਇਆ, ਇੱਕ ਵੀ ਚੀਜ਼ ਦਾ ਫਰਕ ਨਹੀਂ ਹੋ ਸਕਦਾ, ਐਜ਼ it is. Sample ਦਾ ਇਹੀ ਮਤਲਬ ਹੈ, ਜੋ ਸੈਂਪਲ ਹੈ ਤੇ ਐਕਚੁਅਲ ਤੇ ਸੈਂਪਲ ਦਾ ਕੋਈ ਡਿਫਰੈਂਸ ਨਹੀਂ।
ਜੀ। ਜੀ।
ਜੋ ਸੈਂਪਲ ਹੈ ਉਹੀ ਤੁਹਾਡਾ ਐਕਚੁਅਲ ਹੈ।
ਤੇ ਆ ਆ ਗਿਆ ਤੀਸਰਾ ਬੈੱਡਰੂਮ
ਇਹ ਤੀਸਰਾ ਬੈੱਡਰੂਮ ਆ ਗਿਆ ਜੀ। ਇਹਦੀ ਵੀ ਸੇਮ ਡਾਇਮੈਂਸ਼ਨ, ਜਿਵੇਂ ਕਿ ਮੈਂ ਪਹਿਲਾਂ ਵੀ ਦੱਸਿਆ ਸੀਗਾ, ਤੇਰਾਂ ਬਾਏ ਗਿਆਰਾਂ, ਤੇ ਇਹਦੇ ਨਾਲ ਵੀ ਵਾਸ਼ਰੂਮ ਅਟੈਚ ਹੈ।
ਜੀ। ਜੀ
ਤੇ ਬਾਲਕਨੀ ਵੀ ਤੁਸੀਂ ਦੇਖ ਸਕਦੇ ਹੋ, ਹਰ ਇੱਕ ਬੈੱਡਰੂਮ ਦੇ ਵਿੱਚੋਂ ਤੁਸੀਂ ਬਾਲਕਨੀ ਲਈ ਬਾਹਰ ਜਾ ਸਕਦੇ ਹੋ।
ਜੀ। ਹਰੇਕ ਹਰੇਕ ਬੈੱਡਰੂਮ ਲਈ ਅਲੱਗ ਬਾਥਰੂਮ ਆ ਤੇ ਉਹਦੇ ਬਾਲਕੋਨੀ ਵਾਸਤੇ ਜਾਣ ਵਾਸਤੇ ਵੀ ਅਲੱਗ ਤੋਂ ਹੀ ਰਸਤਾ।
ਤੇ ਵੈਂਟ ਅਲੱਗ ਅਲੱਗ ਤੋਂ ਰਸਤਾ ਹਰ ਇੱਕ ਜਗ੍ਹਾ ਤੋਂ
ਹਾਂ, ਤੇ ਸਭ ਤੋਂ ਵੱਡੀ ਗੱਲ ਇਹ ਆ ਵੀ ਮੈਨੂੰ ਇੱਕੋ ਹੀ ਗੱਲ ਦੱਸ ਦਿਓ ਵੀ ਕਿੰਨਾ ਚਿਰ ਪਹਿਲਾਂ ਕਿਸੇ ਬੰਦੇ ਨੂੰ ਤੁਹਾਡੇ ਕੋਲ ਬੁੱਕ ਕਰਨਾ ਪੈਂਦਾ, ਜਾਂ ਇੱਕ ਥੋੜਾ ਜਿਹਾ ਵੀ ਇਹਦੇ 'ਚ ਵੀ ਕੋਈ ਕਾਗਜ਼ਾਂ ਪੱਤਰਾਂ ਦਾ ਕੁਝ ਚੈੱਕ ਕਰਨ ਵਾਲਾ ਹੁੰਦਾ ਕਿ ਹਾਂ ਯਾਰ ਵੀ ਬੰਦਾ ਕੀ ਚੈੱਕ ਕਰੇ ਕੰਪਨੀ, ਮਤਲਬ ਤੁਸੀਂ ਇੱਕ ਮਿੱਤਰ ਹੋਣ ਦੇ ਨਾਤੇ ਵੀ ਸਲਾਹ ਦੇ ਦਿਓ, ਲੋਕਾਂ ਨੇ ਹੋਰਾਂ ਕੰਪਨੀਆਂ ਤੋਂ ਵੀ ਲੈਣੇ ਹੁੰਦੇ ਆ, ਤਾਂ ਇੱਕ ਗਾਹਕ ਕੀ ਚੈੱਕ ਕਰੇ ਕਿਸੇ ਬੰਦੇ ਕੋਲੇ ਵੀ ਕੀ ਹੋਣਾ ਚਾਹੀਦਾ,
ਲੈਣੇ ਨਹੀਂ। ਇਹਦੇ ਜਦੋਂ ਵੀ ਦੇਖੋ ਗਾਹਕ ਇਸ ਚੀਜ਼ ਨੂੰ ਫਲੈਟ ਜਦੋਂ ਪਰਚੇਜ਼ ਕਰਨ ਨਿਕਲਾ, ਦੇਖੋ ਜਿਹਨੇ ਪੈਸੇ ਲਗਾਉਣੇ ਨੇ ਨਾ, ਉਹਨੇ ਹਰ ਇੱਕ ਚੀਜ਼ ਨੂੰ ਚੈੱਕ ਕਰਨ ਦਾ ਉਹਦਾ ਬਣਦਾ, ਕਿਉਂਕਿ ਜਦੋਂ ਆਪਾਂ ਨੇ ਪ੍ਰੋਜੈਕਟ ਖਰੀਦਣਾ, ਪਹਿਲਾਂ ਤਾਂ ਸਭ ਤੋਂ ਪਹਿਲਾਂ ਬਿਲਡਰ ਦੇ ਕੋਲੋਂ ਜਾਓ ਤੇ ਤੁਸੀਂ ਉਹਦੇ ਕੋਲੋਂ ਜਾ ਕੇ ਅਪਰੂਵਲਾਂ ਚੈੱਕ ਕਰੋ।
ਉਹਦਾ ਹੱਕ ਹੈ ਜੀ।
ਅਪਰੂਵਲਸ ਬਹੁਤ ਤਰ੍ਹਾਂ ਦੀਆਂ, ਜਿਵੇਂ ਮੈਂ ਪਹਿਲਾਂ ਵੀ ਕਿਹਾ ਸੀ ਤੁਹਾਨੂੰ ਵੀ ਜਿਹੜੀ ਅਪਰੂਵਲ ਹੈਗੀ ਹੈ ਉਹ ਇੰਸ਼ੋਰੈਂਸ ਤੋਂ ਹੀ ਸਟਾਰਟ ਹੋ ਜਾਂਦੀ ਹੈ, ਫਿਰ ਉਸ ਤੋਂ ਬਾਅਦ ਪੁੱਡਾ ਦੀ ਅਪਰੂਵਲ, ਫਿਰ ਗਮਾਡਾ ਦੀ ਅਪਰੂਵਲਸ, ਮਤਲਬ ਇੱਕ ਅਪਰੂਵਲ ਦਾ ਬੰਡਲ ਹੁੰਦਾ।
ਜੀ
ਅਠਾ ਇੱਕ ਪ੍ਰੋਜੈਕਟ ਲਗਾਉਣ ਲਈ ਅਠਾਰਾਂ ਤਰ੍ਹਾਂ ਦੀ ਅਪਰੂਵਲਸ ਲੈਣੀਆਂ ਪੈਂਦੀਆਂ ਨੇ ਤਾਂ ਇੱਕ ਪ੍ਰੋਜੈਕਟ ਸ਼ੁਰੂ ਹੁੰਦਾ।
ਜੀ।
ਕਿਉਂਕਿ ਇਹ ਜਿਹੜਾ ਸ਼ਹਿਰ ਹੈਗਾ ਨਾ ਮੋਹਾਲੀ ਹੈ, ਚੰਡੀਗੜ੍ਹ, ਇਹ ਇੱਕ ਇਸ ਤਰੀਕੇ ਦੀ ਡਿਜ਼ਾਈਨਡ ਸਿਟੀ ਹੈ ਜਿਹੜੀ ਕਿ ਦੋ ਹਜ਼ਾਰ ਪੱਚੀ ਦੇ ਵਿੱਚ ਕੀ ਹੋਣਾ ਉਹ ਲੇਆਊਟ ਐਡਵਾਂਸ ਤਿਆਰ ਹੋ ਜਾਂਦਾ ਹੈ।
ਤਾਂ ਉਹਦੇ ਲਈ ਜਿਹੜੀ ਗਵਰਨਮੈਂਟ ਹੈਗੀ ਆ ਨਾ, ਬੜੇ ਗਵਰਨਮੈਂਟ ਦੇ ਸਟ੍ਰਿਕਟ ਰੂਲ ਨੇ। ਇਸ ਤਰ੍ਹਾਂ ਨਹੀਂ ਹੈਗਾ ਵੀ ਜਦੋਂ ਆਪਾਂ, ਵੈਸੇ ਤਾਂ ਬਹੁਤ ਰੇਅਰ ਹੁੰਦਾ ਵੀ ਇਸ ਤਰ੍ਹਾਂ ਦਾ ਹੋਵੇ ਵੀ ਕੋਈ ਆਪਾਂ ਨੂੰ ਚੈੱਕ ਕਰਨ ਦੀ ਲੋੜ ਹੈ ਬਾਜ਼ਾਰ ਦੇ ਵਿੱਚ, ਇਹ ਮੈਟਰ ਇਸ ਤਰ੍ਹਾਂ ਦਾ ਬਹੁਤ ਘੱਟ ਹੁੰਦਾ। ਤੇ ਜਦੋਂ ਆਪਾਂ ਇੱਥੇ ਆ ਗਏ, ਇੱਥੇ ਆਪਾਂ ਪਹੁੰਚ ਗਏ, ਜਦੋਂ ਆਪਾਂ ਪ੍ਰਾਪਰਟੀ ਪਰਚੇਜ਼ ਕਰਨੀ ਆ, ਤਾਂ ਉਹਦੇ ਲਈ ਜਿਹੜਾ ਹੈਗਾ ਇਹ ਡਾਕੂਮੈਂਟ ਤੁਸੀਂ ਰਜਿਸਟਰੀ ਚੈੱਕ ਕਰ ਲਓ, ਅਪਰੂਵਲਸ ਮੰਗ ਲਓ ਜਿਹੜੀ ਅਠਾਰਾਂ ਤਰ੍ਹਾਂ ਦੀਆਂ ਨੇ, ਉਹ ਚੈੱਕ ਕਰ ਲਓ, ਸਫੀਸ਼ੀਐਂਟ ਹੈ।
ਹੂੰ
ਕੋਈ ਮਤਲਬ ਇਸ ਤੋਂ ਜ਼ਿਆਦਾ ਕੋਈ ਚੀਜ਼ ਦੀ ਲੋੜ ਨਹੀਂ ਹੈਗੀ ਚੈੱਕ ਕਰਨ ਦੀ ਨਾ।
ਮਤਲਬ ਅਬ ਕੋਈ ਇਸ ਤਰ੍ਹਾਂ ਦਾ ਮਹਿਕਮਾ ਹੈ ਜਿੱਥੇ ਜਾ ਕੇ ਇਹਦੇ ਬਾਰੇ ਆਪਾਂ ਪਤਾ ਕਰ ਸਕਦੇ ਹਾਂ ਕਿ ਭਾਈ ਕੋਈ ਇਹ ਸਹੀ ਆ ਸਾਰਾ ਕੁਝ? ਮਤਲਬ ਇੱਕ ਬੰਦੇ ਦੀ ਸੈਟੀਸਫੈਕਸ਼ਨ, ਕੋਈ ਨਵੇਂ ਬੰਦੇ ਨੇ ਫਲੈਟ ਖਰੀਦਣਾ, ਨਵਾਂ ਬੰਦਾ ਖਰੀਦਣ ਲਈ ਕਿਵੇਂ ਆਵੇ? ਮਤਲਬ ਇੱਕ ਨਵਾਂ ਬੰਦਾ ਕੀ ਦੇਖੇ ਆ ਕੇ ਯਾਰ ਵੀ ਹਾਂ ਯਾਰ ਮੈਂ ਸੈਟੀਸਫਾਈਡ ਆ ਯਾਰ, ਆਹ ਦੇਖ ਲਿਆ ਸਹੀ ਆ।
ਨਵਾਂ ਬੰਦੇ ਦੀ ਜੇ ਆਪਾਂ ਗੱਲ ਕਰੀਏ ਤਾਂ ਮੈਂ ਜਿਵੇਂ ਤੁਹਾਨੂੰ ਪਹਿਲਾਂ ਕਿਹਾ ਵੀ ਅਠਾਰਾਂ ਤਰ੍ਹਾਂ ਦੀ ਅਪਰੂਵਲਸ ਨੇ, ਅਠਾਰਾਂ ਤਰ੍ਹਾਂ ਦੀ ਅਪਰੂਵਲਸ ਨਾ ਅਠਾਰਾਂ ਤਰ੍ਹਾਂ ਦੇ ਡਿਪਾਰਟਮੈਂਟ ਨੇ ਅਲੱਗ-ਅਲੱਗ ਬਣੇ ਹੋਏ।
ਹੂੰ
ਜਿਵੇਂ ਕਿ ਆਪਾਂ ਪੁੱਡਾ ਦੀ ਗੱਲ ਕਰੀਏ ਜਾਂ ਆਪਾਂ ਗਮਾਡਾ ਦੀ, ਇਸ ਸ਼ਹਿਰ ਦੇ ਵਿੱਚ ਇਸ ਇਸ ਜਗ੍ਹਾ ਦੇ ਉੱਪਰ ਜੇ ਆਪਾਂ ਕੋਈ ਪ੍ਰਾਪਰਟੀ ਪਰਚੇਜ਼ ਕਰਦੇ ਹਾਂ ਜਾਂ ਫਿਰ ਉਹਨੂੰ ਇੱਕ ਪ੍ਰੋਜੈਕਟ ਨੂੰ ਲਗਾਉਣ ਲਈ ਬਿਲਡਰ ਨੂੰ ਬੜਾ ਮਤਲਬ ਬੜਾ ਬਰੀਕੀ ਨਾਲ ਲੰਘਣਾ ਪੈਂਦਾ ਜਿਸ ਆਪਾਂ ਲੋਕੇਸ਼ਨ ਤੇ ਖੜੇ ਹਾਂ, ਤਾਂ ਅਠਾਰਾਂ ਤਰ੍ਹਾਂ ਦੇ ਅਪਰੂਵਲਾਂ ਆਪਾਂ ਅਠਾਰਾਂ ਤਰ੍ਹਾਂ ਦੇ ਅਲੱਗ-ਅਲੱਗ ਡਿਪਾਰਟਮੈਂਟਾਂ ਤੋਂ ਜਾ ਕੇ ਉਹ ਚੈੱਕ ਕਰਾ ਸਕਦੇ ਹੋ ਜੇ ਤੁਸੀਂ ਚਾਹੋ।
ਹੂੰ ਜੀ। ਮਤਲਬ ਮਤਲਬ ਜੇ ਗਾਹਕ ਇੱਕ ਸੈਟੀਸਫੈਕਸ਼ਨ ਕਰਨਾ ਚਾਹੁੰਦਾ, ਕਿਉਂਕਿ ਪੈਸੇ ਦੇਣੇ ਚਾਹੁੰਦਾ, ਤਾਂ ਉਹ ਕਰ ਸਕਦਾ ਕਰ ਸਕਦਾ
ਉਹ ਕਰ ਸਕਦਾ, ਕੋਈ ਉਹ ਨਹੀਂ, ਉਹ ਕਰ ਸਕਦਾ। ਉਹ ਅਠਾਰਾਂ ਦੇ ਵਿੱਚੋਂ ਜੇ ਇੱਕ ਵੀ ਅਪਰੂਵਲ ਚੈੱਕ ਕਰਾ ਲਵੇ ਤਾਂ ਉਹਦਾ ਕੰਮ ਹੋ ਗਿਆ, ਕੋਈ ਮਤਲਬ ਅਠਾਰਾਂ ਦੀ ਲੋੜ ਨਹੀਂ। ਅਠਾਰਾਂ ਦੇ ਵਿੱਚੋਂ ਜੇ ਇੱਕ ਵੀ ਅਪਰੂਵਲ ਸਹੀ ਹੈ ਤਾਂ ਓਬਵੀਅਸਲੀ ਅਭੀ ਉਹ ਸਾਰੇ ਅਪਰੂਵਡ ਨੇ ਨਾ, ਉਹ ਸਾਰੀ ਸਹੀ ਨੇ ਜੇ ਇੱਕ ਵੀ ਚੈੱਕ ਕਰਾ ਸਕਦਾ।
ਜੀ। ਤੇ ਇੱਕ ਤੁਸੀਂ ਮੈਨੂੰ ਕੋਠੀ ਦੱਸਦੇ ਸੀ, ਆਪਾਂ ਕੋਠੀ ਦੇਖਣ ਚੱਲੀਏ।
ਹਾਂਜੀ ਹਾਂ, ਆਪਾਂ ਕੋਠੀ ਤੇ ਚੱਲੇ।
ਵੀ ਸੱਜਣੋ, ਆਪਾਂ ਇੱਕ ਕੋਠੀ ਦੇ ਵਿੱਚ ਆ ਚੁੱਕੇ ਆ ਜਿਹੜੀ ਮਤਲਬ ਇੱਕ ਬਹੁਤ ਕਮਾਲ ਦੇ ਚੰਗੇ ਏਰੀਏ ਦੇ ਵਿੱਚ ਕੋਠੀ ਆ। ਫਿਰੋਜ਼ ਬਾਈ, ਇਹ ਕੋਠੀਆਂ ਮਤਲਬ ਕਈ ਲੋਕ ਆ ਜਿਹੜੇ ਉਹ ਫਲੈਟ 'ਚ ਰਹਿਣਾ ਨਹੀਂ ਪਸੰਦ ਕਰਦੇ, ਕੋਠੀਆਂ 'ਚ ਰਹਿਣਾ ਪਸੰਦ ਕਰਦੇ। ਇਹ ਦੋ ਦੋ ਤਰ੍ਹਾਂ ਦੀ ਪ੍ਰਾਪਰਟੀ ਮਤਲਬ ਤਾਂ ਹੁੰਦੀ ਹੈ ਇਹ।
ਇਹ ਆਪਣੀ ਆਪਣੀ ਚੁਆਇਸ ਹੁੰਦੀ ਹੈ। ਕੋਈ ਬੰਦਾ ਫਲੈਟ ਦੇ ਵਿੱਚ ਰਹਿਣਾ ਪਸੰਦ ਕਰਦਾ, ਜਿਹੜਾ ਕਿ ਕਹਿੰਦਾ ਵੀ ਸਾਡੀ ਫੈਮਿਲੀ ਸਿਕਿਉਰ ਹੈ, ਆਪਣੀ ਸਮਝ ਹੈ, ਤੇ ਕੋਈ ਬੰਦਾ ਕੋਠੀ ਦੇ ਵਿੱਚ ਰਹਿਣਾ ਪਸੰਦ ਕਰਦਾ ਜਿਹਨੂੰ ਇਹ ਹੈ ਵੀ ਮੇਰਾ ਸਾਰਾ ਆਪਣਾ ਹੀ ਹੋਵੇ, ਇਕੱਲੇ ਦਾ ਆਪਣਾ ਹੀ ਹੋਵੇ ਤੇ ਉਹਦੇ ਵਿੱਚ ਕਿਸੇ ਦੀ ਇਨਵੋਲਵਮੈਂਟ ਨਾ ਹੋਵੇ।
ਜੀ ਜੀ। ਬਈ ਮੇਰੀ ਇਕੱਲੇ ਦੀ ਹੈ, ਮੇਰਾ ਇਕੱਲੇ ਦਾ ਹੀ ਹੋਵੇ। ਹੂੰ
ਇਹ ਕਨਸੈਪਟ ਸਰ ਬੇਸ ਉਸ ਬੇਸ ਤੇ ਸਾਡਾ ਇਹ ਕਨਸੈਪਟ ਬਣਿਆ ਹੋਇਆ ਤੇ ਬੜਾ ਵਧੀਆ।
ਜੀ
ਅਸੀਂ ਇੱਕ ਸੌ ਇਸ ਟਾਈਮ ਆਪਾਂ ਇੱਕ ਸੌ ਚੌਵੀ ਸੈਕਟਰ ਮੋਹਾਲੀ ਦੇ ਵਿੱਚ ਖੜੇ ਆ ਤੇ ਜਿਹੜੀ ਇਹ ਕੋਠੀ ਦਾ ਸਾਈਜ਼ ਹੈਗਾ ਇੱਕ ਸੌ ਅਠਾਈ ਗਜ਼ ਦੇ ਵਿੱਚ ਇਹ ਕੋਠੀ ਹੈ, three B H K, three ਬੈੱਡਰੂਮ ਨੇ ਤੇ ਤਿੰਨ ਵਾਸ਼ਰੂਮ ਨੇ।
ਜੀ। ਜੀ ਜੀ। ਸ਼ੁਰੂ ਤੋਂ ਹੀ ਲੱਗ ਜੀਏ ਵੀ ਆਪਾਂ ਇੱਥੋਂ ਆਪਾਂ ਹੋ ਗਏ ਐਂਟਰ ਕੋਠੀ ਦੇ ਵਿੱਚ, ਐਂਟਰ ਹੋ ਗਏ ਤਾਂ ਸਭ ਤੋਂ ਪਹਿਲਾਂ ਆ ਗਿਆ ਡਰਾਇੰਗ ਏਰੀਆ ਜੀ
ਬਿਲਕੁਲ। ਇਹ ਡਰਾਇੰਗ ਏਰੀਆ ਆ ਗਿਆ ਆਪਣਾ ਸਾਰਾ ਤੇ ਇਹ ਡਾਈਨਿੰਗ ਏਰੀਆ ਆਪਾਂ ਕਹਿ ਸਕਦੇ ਹਾਂ, ਤੇ ਇਹ ਆਪਣਾ ਹੈਗਾ ਓਪਨ ਕਿਚਨ।
ਜੀ। ਓਪਨ ਕਿਚਨ ਆ ਗਈ ਕਿ ਇੱਥੋਂ ਬਣਾਓ ਤੇ ਇੱਧਰ ਖਵਾ ਦਿਓ ਜੀ।
ਖਵਾਓ, ਬਿਲਕੁਲ ਬਿਲਕੁਲ। ਤੇ
ਉਸ ਤੋਂ ਬਾਅਦ ਇਹਦੇ ਵਿੱਚ ਆ ਗਏ ਦੋ ਬੈੱਡਰੂਮ ਜੀ, ਹੇਠਾਂ ਦੋ ਬੈੱਡਰੂਮ ਆ ਗਏ ਜੀ
ਦੋ ਬੈੱਡਰੂਮ ਆ ਗਏ ਇਹਦੇ ਵਿੱਚ ਹੀ, ਇਹ ਹੇਠਾਂ ਦੋ। ਜਿਹੜਾ ਇਹ ਬੈੱਡਰੂਮ ਹੈਗਾ ਇਹਦੀ ਡਾਇਮੈਂਸ਼ਨ ਹੈਗੀ ਆ ਪੰਦਰਾਂ ਬਾਏ ਤੇਰਾਂ ਦਾ ਬੈੱਡਰੂਮ ਹੈ ਇਹ, ਤੇ ਨਾਲ ਵਾਸ਼ਰੂਮ ਅਟੈਚ ਹੈ।
ਜੀ।
ਤੁਸੀਂ ਵਾਸ਼ਰੂਮ ਦਾ ਵਰਕ ਦੇਖ ਸਕਦੇ ਹੋ ਸਾਡਾ ਕਿਸ ਤਰੀਕੇ ਦਾ ਵਾਸ਼ਰੂਮ ਦਾ ਵਰਕ ਹੈਗਾ।
ਜੀ ਜੀ
ਸਾਰੀ ਜੈਗੁਆਰ ਦੀ ਫਿਟਿੰਗ ਹੈ ਤੇ ਬੜਾ ਵਧੀਆ ਅਸੀਂ ਨੇ ਆਲ ਜਿਹੜਾ ਹੈਗਾ ਸਾਰਾ ਵਰਕ ਬਹੁਤ ਵਧੀਆ, ਬਹੁਤ ਵਧੀਆ ਕੁਆਲਿਟੀ, ਸੁਪੀਰੀਅਰ ਕੁਆਲਿਟੀ ਯੂਜ਼ ਕੀਤੀ ਹੋਈ ਹੈ ਹਰ ਇੱਕ।
ਜੀ ਜੀ।
ਤੇ ਜੋ ਮਤਲਬ ਆਹ ਪੂਰਾ ਲੱਗਿਆ ਲਗਾਇਆ ਇਹ ਐਵੇਂ ਮਿਲ ਸਕਦਾ। ਇਹਦੇ 'ਚ ਜੇ ਮੰਨ ਲਓ ਕੋਈ ਬੰਦਾ ਹੋਰ ਕੋਠੀ ਖਰੀਦਦਾ ਜਿਹੜੀ ਹਜੇ ਕੰਮ ਚੱਲ ਰਿਹਾ, ਅੰਡਰ ਕੰਸਟਰਕਸ਼ਨ ਹੈ, ਤਾਂ ਉਹਦੇ ਵਿੱਚ ਕਲਰ ਚੇਂਜ ਹੋ ਸਕਦੇ ਆ।
ਹਾਂ, ਉਹ ਕਲਰ ਦੀ ਜਿਹੜੀ ਹੈਗੀ ਆ ਕਲਾਇੰਟ ਦੀ ਆਪਣੀ ਚੁਆਇਸ ਹੈ, ਉਹ ਕਲਰ ਕੋਈ ਵੀ ਚੇਂਜ ਕਰਵਾ ਸਕਦਾ ਉਹ। ਤੇ ਬਾਕੀ ਜੋ ਤੁਸੀਂ ਇਸ ਸੈਂਪਲ ਦੇ ਵਿੱਚ ਦੇਖ ਰਹੇ ਹੋ, ਇਹ ਹੈਗੇ ਆ ਕਬਰਡਸ।
ਜੀ ਜੀ
ਤੇ ਜੋ ਤੁਸੀਂ ਇਹ ਸੈਂਪਲ ਦੇ ਵਿੱਚ ਦੇਖ ਰਹੇ ਹੋ, ਤੁਹਾਨੂੰ ਐਜ਼ it ਇਹ ਸਾਰੀਆਂ ਹੀ ਚੀਜ਼ਾਂ ਅਵੇਲੇਬਲ ਮਿਲਣਗੀਆਂ। ਜੋ ਸੈਂਪਲ ਦੇਖ ਲਿਆ, ਉਹੀ ਐਕਚੁਅਲ ਹੈ ਬਸ ਤੁਹਾਨੂੰ।
ਜੀ ਜੀ ਮਤਲਬ ਕਹਿਣ ਤੋਂ ਭਾਵ ਵੀ ਜੇ ਕੋਈ ਐਸੇ ਨੂੰ ਹੀ ਖਰੀਦਣਾ ਚਾਹੁੰਦਾ ਤਾਂ ਐਸੇ ਨੂੰ ਵੀ ਖਰੀਦ ਸਕਦਾ।
ਬਿਲਕੁਲ ਜੀ, ਬਿਲਕੁਲ।
ਜੇ ਆਪਾਂ ਕਹਿ ਦਈਏ ਵੀ ਆਹ ਇੱਧਰ ਇੱਕ ਸੈਕੰਡ ਬੈਡਰੂਮ ਆ ਗਿਆ, ਮਤਲਬ ਕਾਪੀ ਪੇਸਟ ਹੈ।
ਬਿਲਕੁਲ ਜੀ, ਬਿਲਕੁਲ ਕਾਪੀ ਪੇਸਟ ਹੈ। ਉਹਦੀ ਡਾਇਮੈਂਸ਼ਨ ਸੀ ਪੰਦਰਾਂ ਬਾਏ ਤੇਰਾਂ ਦੀ ਤੇ ਇਹਦੀ ਹੈਗੀ ਆ ਡਾਇਮੈਂਸ਼ਨ ਚੌਦਾਂ ਬਾਏ ਬਾਰਾਂ ਦੀ।
ਚੌਦਾਂ
ਬਹੁਤ ਥੋੜਾ ਜਿਹਾ ਫਰਕ ਹੈ। ਤੇ ਤੁਸੀਂ ਵਾਸ਼ਰੂਮ ਦਾ ਵਰਕ ਇਹਦੇ ਨਾਲ ਵੀ ਦੇਖ ਸਕਦੇ ਹੋ।
ਜੀ।
ਇਹ ਵਾਸ਼ਰੂਮ ਇਹ ਇਹਦਾ ਅਲੱਗ ਹੈ ਤੇ ਉਹਦਾ ਅਲੱਗ ਹੈ।
ਵਾਸ਼ਰੂਮ ਇਹਦੇ ਲਈ ਅਲੱਗ ਆ, ਉਹਦੇ ਲਈ ਅਲੱਗ ਆ। ਜੀ ਜੀ ਤੇ ਜਿਹੜੀ ਇਹ ਕਲੋਨੀ ਆ ਵੀਰੇ, ਇਹਦੇ ਵਿੱਚ ਸੀਵਰੇਜ, ਲਾਈਟ, ਪਾਣੀ, ਟੂਟੀ ਸਭ ਕੁਝ ਆ ਚੁੱਕਿਆ
ਤੁਸੀਂ ਵਾਸ਼ਰੂਮ ਇਹਦੇ ਵਿੱਚ ਸੀਵਰੇਜ, ਲਾਈਟ, ਪਾਣੀ, ਟੂਟੀ, ਹਰ ਇੱਕ ਫੈਸਿਲਿਟੀ ਅਵੇਲੇਬਲ ਹੈ।
ਜੀ।
ਕੋਈ ਐਸਾ ਮਤਲਬ ਬਹੁਤ ਵਧੀਆ ਤੇ ਪੌਸ਼ ਏਰੀਆ ਇਹ। ਤੁਸੀਂ ਦੇਖ ਰਹੇ ਹੋ ਸਾਰੀਆਂ ਜਿਹੜਾ ਹੈ ਸਾਡਾ ਇਹ ਪੱਚੀ ਏਕੜ ਦੇ ਵਿੱਚ ਪ੍ਰੋਜੈਕਟ ਹੈਗਾ, ਸਾਰੀਆਂ ਹੀ ਕੋਠੀਆਂ ਬਣ ਰਹੀਆਂ ਨੇ।
ਜੀ
ਸਾਡਾ ਹੈਗਾ ਸਾਈਜ਼ ਇੱਕ ਸੌ ਅਠਾਈ ਗਜ਼ ਦਾ ਵੀ ਹੈਗਾ, ਇੱਕ ਸੌ ਸਤਾਰਾਂ ਗਜ਼ ਦੀਆਂ ਕੋਠੀਆਂ ਵੀ ਹੈਗੀਆਂ ਨੇ ਤੇ ਇੱਕ ਸੌ ਚਾਰ ਗਜ਼ ਦੀਆਂ ਕੋਠੀਆਂ ਵੀ ਹੈਗੀਆਂ ਨੇ।
ਜੀ ਜੀ ਇਹਦੇ ਉੱਪਰ ਕੀ ਆ?
ਇਹਦੇ ਉੱਪਰ ਮੈਂ ਤੁਹਾਨੂੰ ਦਿਖਾਉਣਾ ਚੱਲ ਕੇ, ਇਹਦੇ ਉੱਪਰ ਹੈਗਾ ਇੱਕ ਵਨ ਬੈੱਡਰੂਮ ਸੈੱਟ।
ਜੀ
ਹੁਣ ਆਪਾਂ ਨੀਚੋਂ ਚੱਲ ਕੇ ਉੱਪਰ ਆ ਗਏ।
ਜੀ ਤਾਂ ਇਹਦੇ ਵਿੱਚ ਆ ਗਿਆ
ਇਹ ਇੱਕ ਹੈਗਾ ਸਾਡਾ ਓਪਨ, ਇਹਨੂੰ ਐਜ਼ ਅ ਸਟੋਰ ਯੂਜ਼ ਕਰ ਸਕਦੇ ਹੋ ਜਾਂ ਵੈਸੇ ਇੱਕ ਓਪਨ ਏਰੀਆ ਇਹਨੂੰ ਯੂਜ਼ ਕਰ ਸਕਦੇ ਹੋ।
ਜੀ।
ਅੱਗੇ ਆ ਜਾਓ।
ਤਾਂ ਵਾਸ਼ਰੂਮ ਆ ਗਿਆ, ਤਾਂ ਬੈੱਡਰੂਮ ਆ ਗਿਆ।
ਇਹ ਹੈਗਾ ਸਾਡਾ ਉੱਪਰਲਾ ਬੈੱਡਰੂਮ। ਇਹਦੀ ਡਾਇਮੈਂਸ਼ਨ ਹੈਗੀ ਆ ਸਤਾਰਾਂ ਬਾਏ ਚੌਦਾਂ ਦੀ।
ਜੀ ਜੀ
ਇਹ ਬੈੱਡਰੂਮ ਨੀਚੇ ਵਾਲੇ ਦੋਨੇ ਬੈੱਡ ਬੈੱਡਰੂਮ ਨਾਲੋਂ ਸਾਈਜ਼ ਥੋੜਾ ਜਿਹਾ ਵੱਡਾ ਹੈਗਾ ਇਹਦਾ,
ਹਾਂਜੀ, ਕਿਉਂਕਿ ਇਹ ਤਾਂ ਇੱਕ ਬਣ ਗਿਆ ਨਾ ਫਿਰ ਸਾਰੇ ਕਾਇਦਾ।
ਇੱਕ ਬਣ ਗਿਆ ਇਹ ਉੱਪਰ ਆ ਕੇ।
ਜੀ
ਤੇ ਆਹ ਤੁਹਾਨੂੰ ਮੈਂ ਫਰੰਟ ਦਾ ਏਰੀਆ ਚੈੱਕ ਕਰਾ ਰਿਹਾ। ਇਹ ਹੈਗਾ ਫਰੰਟ ਦੇ ਵਿੱਚ,
ਇਹਦੀ ਬਾਲਕੋਨੀ ਆ ਗਈ।
ਇਹ ਇਹਦੀ ਬਾਲਕਨੀ ਆ ਗਈ।
ਜੀ
ਬਹੁਤ ਵਧੀਆ ਤੇ ਖੁੱਲੀ ਪੰਜ ਫੁੱਟ ਚੌੜੀ ਬਾਲਕਨੀ ਹੈ, ਬੜੇ ਆਰਾਮ ਨਾਲ ਤੁਸੀਂ ਬੈਠ ਸਕਦੇ ਹੋ। ਆ ਫਲਾਵਰਸ ਲੱਗੇ ਹੋਏ ਨੇ, ਬੜਾ ਅੱਛਾ ਵਿਊ ਹੈ।
ਜੀ ਤੇ ਮਤਲਬ ਇੱਕ ਹੋਰ ਵੀ ਆ ਗੱਲ ਕਿ ਜਿੰਨੀ ਵੀ ਇੱਥੇ ਹੈਗਾ ਨਾ ਸਾਰਾ ਏਰੀਆ, ਇਹ ਸਾਰਾ ਘਰਾਂ ਵਾਲਾ ਏਰੀਆ ਹੈ ਵੀ ਐਵੇਂ ਨਹੀਂਗਾ ਵੀ ਕੋਈ ਐਸੇ ਵੈਸੇ ਥਾਂ ਤੇ ਕੋਠੀ ਸੋਹਣੀ ਪਾਤੀ ਆ ਪਰ ਉਹਦੀ ਆਲਾ ਦਾਲਾ ਜਿਹੜਾ ਉਹ ਮਾੜਾ।
ਨਹੀਂ ਨਹੀਂ, ਆਲਾ ਦੁਆਲਾ ਨਹੀਂ ਮਾੜਾ ਹੈਗਾ, ਇਹ ਸਾਰੀਆਂ ਕੋਠੀਆਂ ਹੀ ਬਣ ਰਹੀਆਂ ਨੇ।
ਹੂੰ ਤਾਂ ਇਹ ਇੱਕ ਵਧੀਆ ਏਰੀਏ 'ਚ ਪਈ ਹੋਈ ਕੋਠੀ ਆ। ਤੇ ਇਹਦੇ ਲਈ ਬੁਕਿੰਗ ਕਿਵੇਂ ਰਹਿੰਦੀ ਹੈ? ਮਤਲਬ ਐਡਵਾਂਸ ਹੁੰਦੀ ਆ ਜਾਂ ਜਿਹੜੇ ਪੈਸੇ ਹੁੰਦੇ ਆ ਵੀਰੇ ਉਹ ਕੀ ਕੀ ਹੁੰਦੇ ਆ?
ਇਹਦੇ ਲਈ ਬੁੱਕ
ਕਿਸ਼ਤਾਂ 'ਚ ਹੁੰਦੇ ਆ, ਨਗਦੋ ਨਗਦ ਹੁੰਦਾ, ਕਿਵੇਂ ਹੁੰਦਾ, ਬਿਆਨਾ ਹੁੰਦਾ?
ਇਹ ਦੇ ਇਹਦੇ 'ਚ ਤਾਂ ਆਪਣੀਆਂ ਹਰ ਤਰ੍ਹਾਂ ਦੀ ਫੈਸਿਲਿਟੀ ਅਵੇਲੇਬਲ ਹੈਗੀ ਆ। ਅਗਰ ਤਾਂ ਕਸਟਮਰ ਚਾਹੇ ਤਾਂ ਉਹ ਪਚਾਨਵੇਂ ਪਰਸੈਂਟ ਅਸੀਂ ਇਹਦੇ 'ਤੇ ਲੋਨ ਕਰਵਾ ਸਕਦੇ ਹਾਂ, ਤੇ ਅਗਰ ਨਗਦ ਚਾਹੀਦਾ ਤਾਂ ਨਗਦ ਲੈ ਸਕਦਾ।
ਜੀ।
ਪਚਾਨਵੇਂ ਪਰਸੈਂਟ ਤੱਕ ਅਸੀਂ ਇਹਦਾ ਤੇ ਲੋਨ ਕਰਵਾ ਸਕਦੇ ਹਾਂ। ਉਹ ਕਸਟਮਰ ਦੀ ਚੁਆਇਸ ਹੈ, ਉਹ ਕਸਟਮਰ ਦੀ ਜੇਬ ਤੇ ਡਿਪੈਂਡ ਹੈ, ਉਹ ਨਗਦ ਲੈਣਾ ਚਾਹੁੰਦਾ ਹੈ, ਕੈਸ਼ ਲੈਣਾ ਚਾਹੁੰਦਾ ਜਾਂ ਲੋਨ ਕਰਾਉਣਾ ਚਾਹੁੰਦਾ।
ਅੱਛਾ, ਲੋਨ ਕਰਾਉਣ 'ਚ ਵੀ ਤੁਸੀਂ ਮਦਦ ਕਰ ਦਿਓਗੇ?
ਹਾਂ ਬਿਲਕੁਲ ਜੀ ਬਿਲਕੁਲ, ਲੋਨ ਅਸੀਂ ਆਪੇ ਸਾਰਾ ਕੁਝ ਆਪੇ ਕਰਵਾ ਕੇ ਦਿੰਦੇ ਹਾਂ, ਚਾਹੇ ਫਲੈਟ ਹੋਵੇ ਜਾਂ ਕੋਠੀ ਹੋਵੇ, ਲੋਨ ਦੀ ਸਾਰੀ ਰਿਸਪੌਂਸਿਬਿਲਟੀ ਸਾਡੀ ਹੈ।
ਜੀ ਜੀ ਜੀ
ਡਾਕੂਮੈਂਟਸ ਕਸਟਮਰ ਦੇ, ਰਿਸਪੌਂਸਿਬਿਲਟੀ ਸਾਡੀ ਲੋਨ ਦੀ।
ਇੱਕ ਇੱਕ ਮੈਨੂੰ ਥੋੜਾ ਜਿਹਾ ਹੋਰ ਦੇ ਦਿਓ, ਮੈਂ ਐਂ ਪੁੱਛਣਾ ਚਾਹੁੰਦਾ ਵੀ ਜਿਵੇਂ ਮੰਨ ਲਓ ਆਹ ਕੋਠੀ ਹੈ, ਕਿੰਨੇ ਮਰਲਿਆਂ 'ਚ ਕਿੰਨੇ 'ਚ ਹੋਊਗੀ ਇਹ?
ਆਪਾਂ ਜਿਹੜੀ ਇੱਥੇ ਕੋਠੀ ਦੀ ਕਾਊਂਟਿੰਗ ਹੈ ਨਾ, ਉਹ ਆਪਾਂ ਜਿਹੜੀ ਹੈ ਗਜ਼ਾਂ ਦੇ ਵਿੱਚ ਹੁੰਦੀ ਹੈ।
ਗਜ਼ਾਂ 'ਚ ਗਜ਼ ਗਜ਼ਾਂ 'ਚ ਕਰਦੇ ਆ।
ਇਹ ਹੈਗੀ ਹੈ ਇੱਕ ਸੌ ਅਠਾਈ ਗਜ਼,
ਇੱਕ ਸੌ ਅਠਾਈ ਗਜ਼ ਆ। ਮੈਂ ਮੋਟਾ ਜਿਹਾ ਤੁਹਾਨੂੰ ਦੱਸ ਦਿੰਦਾ ਕਿ ਆਪਣੇ ਜਿਹੜਾ ਪਿੰਡਾਂ ਵਾਲਾ ਮਰਲਾ ਹੁੰਦਾ ਉਹ ਤੀਹ ਗਜ਼ ਦਾ ਹੁੰਦਾ, ਤੇ ਤੀਹ ਗਜ਼ ਦਾ ਮਰਲਾ ਹੁੰਦਾ ਤਾਂ ਕਹਿਣ ਤੋਂ ਭਾਵ ਵੀ ਤਕਰੀਬਨ ਤਕਰੀਬਨ ਇਹ ਸਵਾ ਚਾਰ ਮਰਲੇ ਇਹ ਜਗ੍ਹਾ ਹੈਗੀ ਆ।
ਤੀਹ ਗਜ਼ ਦਾ ਹੁੰਦਾ ਹੈ, ਸਵਾ ਸਵਾ ਚਾਰ ਮਰਲੇ ਹੋ ਗਏ।
ਤੇ ਕਿੱਥੋਂ ਕੁ ਸ਼ੁਰੂ ਹੋ ਕੇ ਜਿਹੜੀ ਇਸ ਤਰ੍ਹਾਂ ਦੀ ਆ ਆ ਮਤਲਬ ਇੱਕ ਤਰ੍ਹਾਂ ਦਾ ਵਿਲਾ ਹੈ, ਇਹ ਕਿੰਨੇ ਕੁ ਪੈਸਿਆਂ ਤੋਂ ਸ਼ੁਰੂ ਹੋ ਕੇ ਕਿੱਥੋਂ ਕੁ ਤੱਕ ਚਲਿਆ ਜਾਂਦਾ?
ਦੇਖੋ ਜੀ, ਜੇ ਆਪਾਂ ਵਿਲਾ ਦੀ ਗੱਲ ਕਰੀਏ, ਵਿਲਾਜ਼ ਆਪਣੇ ਕੋਲੇ ਪੈਂਹਠ ਸੱਠ ਪੈਂਹਠ ਲੱਖ ਤੋਂ ਸ਼ੁਰੂ ਹੋ ਕੇ ਸਵਾ ਕਰੋੜ ਤੱਕ ਦੇ ਵਿਲਾਜ਼ ਹੈਗੇ ਆ।
ਜੀ
ਉਹ ਮਤਲਬ ਡਿਪੈਂਡ ਹੈ ਲੋਕੇਸ਼ਨ ਤੇ। ਆਪਣੇ ਕੋਲੇ ਹਰ ਤਰ੍ਹਾਂ ਦੀ ਪ੍ਰਾਪਰਟੀ ਅਵੇਲੇਬਲ ਹੈਗੀ ਆ। ਜੇ ਆਪਾਂ ਫਲੈਟਸ ਦੀ ਵੀ ਗੱਲ ਕਰੀਏ, ਉਹ ਵੀ ਆਪਣੇ ਕੋਲੇ ਚਾਲੀ ਲੱਖ ਤੋਂ ਸਟਾਰਟ ਹੋ ਜਾਂਦੇ ਨੇ to B H K flat, ਬਹੁਤ ਵਧੀਆ ਸੁਪੀਰੀਅਰ। ਦੇਖੋ, ਫਲੈਟ ਤਾਂ ਮਾਰਕੀਟ ਦੇ ਵਿੱਚ ਤੁਹਾਨੂੰ ਪੈਂਤੀ ਲੱਖ ਦਾ ਵੀ ਮਿਲ ਜੂ ਟੂ ਬੀ ਐਚ ਕੇ।
ਜੀ
ਅਸੀਂ ਸਾਨੂੰ ਆਪਣੇ ਸਮਾਨ ਦਾ ਪਤਾ ਵੀ ਅਸੀਂ ਕਿਵੇਂ ਦੀ, ਸਾਡੀ ਤੁਸੀਂ ਕੰਸਟਰਕਸ਼ਨ ਕੁਆਲਿਟੀ ਆਪ ਚੈੱਕ ਕਰ ਹੀ ਲਈ, ਅਸੀਂ ਆਪਣੀ ਕੰਸਟਰਕਸ਼ਨ ਕੁਆਲਿਟੀ ਦੀ ਹੀ ਗਰੰਟੀ ਦੇ ਸਕਦੇ ਹਾਂ।
ਹੂੰ
ਅਸੀਂ ਕਸਟਮਰ ਤੋਂ ਕਹਿ ਕੇ ਚੀਜ਼ ਵਧੀਆ ਸਮਾਨ ਲਾ ਕੇ ਦੋ ਲੱਖ ਰੁਪਏ ਬਾਜ਼ਾਰ ਨਾਲੋਂ ਮਹਿੰਗੀ। ਦੇਖੋ, ਜਿਹੜੀ ਇਹ ਚੀਜ਼ ਆ ਨਾ, ਇਹ ਰਹਿਣ ਵਾਲੀ ਚੀਜ਼ ਆ। ਇਹਦੇ ਤੇ ਇਹ ਤਾਂ ਹੈ ਨਹੀਂਗਾ ਵੀ ਆਪਾਂ ਨੇ ਅੱਜ ਦੋ ਲੱਖ ਰੁਪਏ ਸਸਤੀ ਖਰੀਦ ਲਈ, ਬਾਅਦ ਚ ਕੰਸਟਰਕਸ਼ਨ ਕੁਆਲਿਟੀ ਵਧੀਆ ਨਾ ਕੀਤੀ ਹੋਵੇ, ਸੀਮੈਂਟ ਝੜਨ ਲੱਗ ਜਾਵੇ, ਉਹਦਾ ਕੋਈ ਫਾਇਦਾ ਹੀ ਨਹੀਂ ਹੈ।
ਹੂੰ
ਆਪਾਂ ਕਸਟਮਰ ਨੂੰ ਕਲੀਅਰ ਕੱਟ ਕਹਿ ਕੇ ਸਹੀ ਚੀਜ਼ ਦੇਣੀ ਆ। ਉਸ ਤੋਂ ਬਾਅਦ ਵੀ ਜੇ ਸਾਲ ਦੋ ਸਾਲ ਤੱਕ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਆਉਂਦੀ ਹੈ, ਤਾਂ ਉਹ ਸਾਰੀਆਂ ਚੀਜ਼ਾਂ ਦੀ ਰਿਸਪੌਂਸਿਬਿਲਟੀ ਸਾਡੀ ਹੈ।
ਜੀ। ਲੈ ਵੀ ਸੱਜਣੋ, ਜੇ ਤੁਸੀਂ ਚੰਡੀਗੜ੍ਹ ਦੇ ਵਿੱਚ ਮਤਲਬ ਫਲੈਟ ਖਰੀਦਣਾ ਚਾਹੁੰਦੇ ਆ ਤਾਂ ਤੁਸੀਂ ਇੱਕ ਪੇਜ ਆ, ਇੰਸਟਾਗ੍ਰਾਮ ਦਾ ਪੇਜ ਆ, ਕੀ ਉਹਦਾ ਨਾਂ? A A and A and A masters, A and A masters ਤੇ ਤੁਸੀਂ ਕਲਿੱਕ ਕਰ ਸਕਦੇ ਆ।
A and A masters. ਜੀ।
ਤੁਹਾਨੂੰ ਨਾ ਹੋਰ ਵੀ ਬਹੁਤ ਸਾਰੇ, ਮੈਂ ਤਾਂ ਤੁਹਾਨੂੰ ਦੋ ਹੀ ਸੈਂਪਲ ਦਿਖਾਏ ਆ, ਤੁਹਾਨੂੰ ਹੋਰ ਵੀ ਬਹੁਤ ਸਾਰੇ ਸੈਂਪਲ ਆ ਜਿਹੜੇ ਦੇਖਣ ਨੂੰ ਮਿਲ ਜਾਣਗੇ। ਬਾਕੀ ਵੀਰ ਜੀ ਹੁਣਾਂ ਦਾ ਕੰਟੈਕਟ ਨੰਬਰ ਆ ਜਿਹੜਾ ਤੁਹਾਨੂੰ ਮੈਂ ਦੇ ਰਿਹਾ। ਜੇ ਤੁਸੀਂ ਕਿਸੇ ਵੀ ਤਰ੍ਹਾਂ ਦੀ ਇਨਕੁਆਇਰੀ ਕਰਨੀ ਚਾਹੁੰਦੇ ਆ, ਤੁਸੀਂ ਕੋਈ ਪ੍ਰਾਪਰਟੀ ਦੇ ਪੇਪਰ ਸੰਬੰਧਿਤ ਇਨਕੁਆਇਰੀ ਕਰਨੀ ਚਾਹੁੰਦੇ ਆ ਜਾਂ ਕੰਪਨੀ ਸੰਬੰਧੀ ਕੋਈ ਇਨਕੁਆਇਰੀ ਕਰਨੀ ਚਾਹੁੰਦੇ ਆ ਤਾਂ ਤੁਸੀਂ ਕਰ ਸਕਦੇ ਆ। ਨੰਬਰ ਆ, ਆਓ ਇਹਨਾਂ ਨੂੰ ਮਿਲੋ, ਮਿਲ ਕੇ ਪੂਰੀ ਇਨਕੁਆਇਰੀ ਕਰੋ। ਜੇ ਤੁਹਾਨੂੰ ਚੀਜ਼ ਪਸੰਦ ਆਉਂਦੀ ਹੈ ਤਾਂ ਤੁਸੀਂ ਖਰੀਦ ਸਕਦੇ ਆ। ਜਿਉਂਦੇ ਰਹੋ।